ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ Shaheed Udham Singh Skill University ਦੇ ਜਿਹੜੇ ਬਾਨੀ ਚਾਂਸਲਰ ਨੇ, ਡਾਕਟਰ ਸੰਦੀਪ ਕੌੜਾ ਹਨ। ਉਹਨਾਂ ਦੇ ਜੇ ਪ੍ਰੋਫਾਈਲ ਵੱਲ ਨਿਗਾਹ ਮਾਰੀਏ ਤਾਂ ਉਹਨਾਂ ਦਾ ਪ੍ਰੋਫਾਈਲ ਬਹੁਤ ਲੰਮਾ ਚੌੜਾ ਹੈ। ਉਹਨਾਂ ਨੇ ਇਸੇ ਖੇਤਰ ਦੇ ਵਿੱਚ ਜਿਹੜੀ ਹੈ PhD ਕੀਤੀ ਹੈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਾਫੀ ਅੱਗੇ ਜਿਹੜੀ ਹੈ ਉਹ ਜਾਣਕਾਰੀ ਵੀ ਉਹਨਾਂ ਕੋਲ ਤੇ ਕੇਂਦਰ ਸਰਕਾਰ ਦੇ ਵਿੱਚ ਵੀ ਸਲਾਹਕਾਰ ਰਹੇ ਆ। ਸਕਿੱਲ ਦੇ ਮਾਮਲੇ ਦੇ ਵਿੱਚ ਸਕਿੱਲ ਕਿਸ ਕਿਸਮ ਦੀ ਡਿਵੈਲਪ ਹੋਣੀ ਚਾਹੀਦੀ, ਉਹਨਾਂ ਕੋਲ ਵਿਸ਼ੇਸ਼ ਮਹਾਰਤ ਹੈਗੀ ਆ ਤੇ ਇਸ ਕਰਕੇ ਉਹਨਾਂ ਨੂੰ ਇਸ ਯੂਨੀਵਰਸਿਟੀ ਦਾ ਜਿਹੜਾ ਫਾਊਂਡਰ ਚਾਂਸਲਰ ਆ, ਉਹ ਲਾਇਆ ਗਿਆ। ਤੇ ਉਹਨਾਂ ਤੋਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਕਿੱਲ ਜਿਹੜੀ Shaheed Udham Singh Skill University ਬਣ ਰਹੀ ਹੈ, ਜਿਹੜੀ ਲੁਧਿਆਣਾ ਦੇ ਵਿੱਚ ਬਣ ਰਹੀ ਹੈ, ਜੇ 50 ਏਕੜ ਦੇ ਵਿੱਚ ਉਹਦਾ ਬਣਨੀ ਹੈ, ਉਹਦੇ ਕੀ ਜਿਹੜਾ ਦਾਇਰਾ ਕੀ ਹੋਏਗਾ, ਜਿਹੜੀਆਂ ਦੇਸ਼ ਦੇ ਵਿੱਚ 11 ਪਹਿਲਾਂ ਜਿਹੜੀਆਂ ਯੂਨੀਵਰਸਿਟੀਆਂ ਨੇ, ਸਕਿੱਲ ਯੂਨੀਵਰਸਿਟੀਆਂ, ਇਹ ਯੂਨੀਵਰਸਿਟੀ ਉਹਨਾਂ ਤੋਂ ਕਿਵੇਂ ਵੱਖਰੀ ਹੋਏਗੀ, ਪੰਜਾਬ ਦੇ ਵਿੱਚ ਇਹ ਆਪਣੀ ਤਰ੍ਹਾਂ ਦੀ ਯੂਨੀਵਰਸਿਟੀ ਹੋਏਗੀ। ਕਿਹਾ ਜਾਂਦਾ ਕਿ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਵਿਦਿਆਰਥੀ ਆ, ਸਿੱਖਿਆਰਥੀ ਆ, ਜਿਹੜੇ ਪੜ੍ਹਨਗੇ, ਉਹ ਰੁਜ਼ਗਾਰ ਆਪ ਕੇ ਲੈਣ ਦੀ ਥਾਂ ਤੇ ਹੋਰ ਨਵੇਂ ਰੁਜ਼ਗਾਰ ਪੈਦਾ ਕਰਨਗੇ। ਇਹ ਇੱਕ ਵੱਖਰੀ ਕਿਸਮ ਦਾ, ਨਿਵੇਕਲੀ ਕਿਸਮ ਦੀ ਜਿਹੜੀ ਆ ਇਸ ਯੂਨੀਵਰਸਿਟੀ 'ਚ ਐਜੂਕੇਸ਼ਨ ਦਿੱਤੀ ਜਾਏਗੀ। ਡਾਕਟਰ ਕੌੜਾ ਸਾਹਿਬ, ਤੁਹਾਡਾ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਤੁਸੀਂ ਸਾਡੇ ਦਰਸ਼ਕਾਂ ਨਾਲ ਇਸ ਯੂਨੀਵਰਸਿਟੀ ਬਾਰੇ, Shaheed Udham Singh Skill University ਬਾਰੇ ਆਪਣੇ ਵਿਚਾਰ ਜਿਹੜੇ ਸਾਂਝੇ ਕਰੋ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰੇ ਦਰਸ਼ਕਾਂ ਨੂੰ, ਔਰ ਮੈਂ ਸਭ ਤੋਂ ਪਹਿਲਾਂ ਥੈਂਕਫੁਲ ਹਾਂ, ਧੰਨਵਾਦ ਵੀ ਕਰਨਾ ਚਾਹੁੰਦਾ ਸਰਦਾਰ ਬਲਵਿੰਦਰ ਸਿੰਘ ਜੰਮੂ ਹੁਣਾਂ ਦਾ। ਜਿਵੇਂ ਦੱਸਿਆ ਗਿਆ ਕਿ ਇਹ ਜੋ ਯੂਨੀਵਰਸਿਟੀ ਹੈ, ਇਹ ਆਪਣੀ ਤਰ੍ਹਾਂ ਦੀ ਇੱਕ ਨਿਵੇਕਲੀ ਯੂਨੀਵਰਸਿਟੀ ਹੈ ਜੋ ਸੈਟਅਪ ਕੀਤੀ ਜਾ ਰਹੀ ਹੈ Shaheed Udham singh ਜੀ ਦੇ ਨਾਮ ਦੇ ਉੱਤੇ। ਆਪਾਂ ਜਾਣਦੇ ਹਾਂ ਕਿ Shaheed Udham singh ਜੀ ਸਾਡੇ ਉਹ ਸ਼ਹੀਦ ਨੇ, ਉਹ ਮਾਰਟਾਇਰ ਨੇ ਜਿਨ੍ਹਾਂ ਦਾ ਨਾਮ ਦੁਨੀਆ ਦੇ ਵਿੱਚ ਵਸਦਾ ਹੈਗਾ, ਔਰ ਇਹ ਉਹ ਸਾਡੇ ਮਾਰਟਾਇਰ ਨੇ ਜਿਨ੍ਹਾਂ ਨੇ ਆਪਣੇ ਟਾਈਮ ਦੇ ਉੱਤੇ ਆਪਣਾ ਨਾਮ ਵੀ ਉਹ ਜਦੋਂ ਲਿਖਦੇ ਸੀ ਤਾਂ ਉਹ ਲਿਖਦੇ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਬਿਲਕੁਲ ਸੈਕੂਲਰ ਥਾਟ ਦੇ ਨਾਲ ਉਹਨਾਂ ਨੇ ਆਪਣੇ ਲਾਈਫ ਨੂੰ ਬਤੀਤ ਕੀਤਾ ਹੈ। ਔਰ
ਡਾਕਟਰ ਸਾਹਿਬ, ਮੈਂ ਜਿੰਨਾ ਕੁ ਪੜ੍ਹਿਆ, ਉਹਨਾਂ ਨੇ ਮੁਹੰਮਦ ਸਿੰਘ ਆਜ਼ਾਦ ਲਿਖਦੇ ਸੀ, ਰਾਮ ਵਾਲਾ ਮੈਂ ਨਹੀਂ ਹਿਸਟਰੀ 'ਚ ਪੜ੍ਹਿਆ।
ਜੀ, ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ, ਕਿਉਂਕਿ ਜੋ ਇਹ ਤਾਂ ਚਲੋ ਹਿਸਟੋਰੀਕਲ ਫੈਕਟ ਹੈ, ਜੋ ਅਸੀਂ ਜਿਵੇਂ ਆਪਾਂ ਕਹਿੰਦੇ ਕਿ ਜੋ ਪਬਲਿਸ਼ ਫੈਕਟਸ ਨੇ ਉਹਨਾਂ ਦੇ ਉੱਤੇ ਆਪਾਂ ਉਹਨੂੰ ਬੇਸ ਲੈ ਕੇ ਚੱਲ ਰਹੇ ਹਾਂ। ਤਾਂ ਉਹਨਾਂ ਦੇ ਨਾਮ ਦੇ ਉੱਤੇ ਜੰਮੂ ਸਾਹਿਬ ਇਹ ਯੂਨੀਵਰਸਿਟੀ ਦਾ ਨਾਮ ਰੱਖਿਆ ਗਿਆ ਹੈ Shaheed Udham Singh Skill Development and Entrepreneurship University Punjab. ਇਹਦਾ ਮਤਲਬ ਅਸੀਂ ਦੋ ਵਰਡ ਲਏ ਨੇ, ਸਕਿੱਲ ਡਿਵੈਲਪਮੈਂਟ ਤੇ ਐਂਟਰਪ੍ਰੀਨਿਓਰਸ਼ਿਪ। ਸਾਡਾ ਮੇਨ ਫੋਕਸ ਹੈ ਕਿ ਜਿਹੜੇ ਬੱਚੇ ਜਿਹੜੇ ਇਸ ਐਜੂਕੇਸ਼ਨ ਦੇ ਵਿੱਚ ਇੱਥੋਂ ਇਸ ਯੂਨੀਵਰਸਿਟੀ ਤੋਂ ਐਜੂਕੇਸ਼ਨ ਲੈਣਗੇ, ਉਹ ਜੌਬ ਲੈਣ ਦੇ ਲਈ ਵੀ ਅਸੀਂ ਤਿਆਰ ਕਰਾਂਗੇ ਇੰਡਸਟਰੀ ਦੇ ਹਿਸਾਬ ਨਾਲ, ਪਰ ਜੌਬ ਦੇਣ ਵਾਲੇ ਵੀ ਬਣਾ ਕੇ ਭੇਜਾਂਗੇ। ਮੈਂ ਹਮੇਸ਼ਾ ਇੱਕ ਗੱਲ ਤੇ ਫੋਕਸ ਕਰਦਾ ਹਾਂ ਕਿ ਕੋਈ ਵੀ ਡਿਗਰੀ ਜਿਹੜੀ ਹੈ ਉਹ ਇੱਕ ਪਾਸਪੋਰਟ ਦੀ ਤਰ੍ਹਾਂ ਹੈ।
ਪਾਸਪੋਰਟ ਦੇ ਉੱਤੇ ਔਰ ਜਿਹੜੀ ਸਕਿੱਲ ਹੈ ਉਹ ਵੀਜ਼ੇ ਦੀ ਤਰ੍ਹਾਂ ਹੈ। ਕੋਈ ਪਾਸਪੋਰਟ ਜਿਹਦੇ ਉੱਤੇ ਵੀਜ਼ਾ ਨਹੀਂ ਲੱਗਿਆ, ਉਹਦਾ ਕੋਈ ਫਾਇਦਾ ਨਹੀਂ ਹੈ। ਸਿਮਿਲਰਲੀ ਕੋਈ ਡਿਗਰੀ ਜੇ ਉਹਦੇ ਵਿੱਚ ਸਕਿੱਲਸ ਨਹੀਂ ਹੈਗੀਆਂ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਸੋ ਇਸੇ ਤਰ੍ਹਾਂ ਨਾਲ ਅਸੀਂ ਇਸ ਯੂਨੀਵਰਸਿਟੀ ਦਾ ਜਿਹੜਾ ਮੇਨ ਫੋਕਸ ਰੱਖਿਆ ਗਿਆ ਵੀ ਇਹਨੂੰ ਅਸੀਂ ਇੱਕ ਨਿਵੇਕਲੀ ਯੂਨੀਵਰਸਿਟੀ ਬਣਾ ਕੇ ਲੈ ਕੇ ਆਈਏ ਔਰ ਇਹਦੀ ਜਿਹੜੀ ਸਥਾਪਨਾ ਹੈ ਉਹ 50 ਏਕੜ ਜ਼ਮੀਨ ਦੇ ਵਿੱਚ ਲੁਧਿਆਣਾ, ਜਿਹਨੂੰ ਕਿ ਅਸੀਂ ਮੈਨਚੈਸਟਰ ਆਫ ਇੰਡੀਆ ਵੀ ਕਹਿੰਦੇ ਆ, ਉਹਦੇ ਵਿੱਚ ਇਹਨੂੰ ਸੈਟਅਪ ਕੀਤਾ ਜਾ ਰਿਹਾ। ਔਰ ਇੱਕ ਬੜੇ ਨਿਵੇਕਲੀ ਤਰ੍ਹਾਂ, ਜਦੋਂ ਮੈਂ ਵਰਡ ਕਹਿੰਦਾ ਹੈ ਕਿ ਸਾਡੇ ਕੋਲ ਇਸ ਟਾਈਮ ਇੰਡੀਆ ਦੇ ਵਿੱਚ ਜੇ ਅਸੀਂ ਯੂਨੀਵਰਸਿਟੀਆਂ ਦੇਖੀਏ ਤੇ 1100 ਤੋਂ ਵੱਧ ਨੇ। ਤੇ ਸਕਿੱਲ ਯੂਨੀਵਰਸਿਟੀਜ਼ ਦਾ ਇੱਕ ਮਾਡਲ ਆਇਆ ਕਿ ਸਕਿੱਲ ਯੂਨੀਵਰਸਿਟੀਆਂ ਖੋਲ੍ਹੀਆਂ ਜਾਣ। ਇਹ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਸਰੋਤਿਆਂ ਨੂੰ ਕਿ ਸਕਿੱਲ ਯੂਨੀਵਰਸਿਟੀ ਨਾਰਮਲ ਯੂਨੀਵਰਸਿਟੀ ਤੋਂ ਵੱਖਰੀ ਕਿਵੇਂ ਹੈ। ਜਿਹੜੀ ਸਕਿੱਲ ਯੂਨੀਵਰਸਿਟੀ ਹੈ, ਇਹ ਹਰ ਤਰ੍ਹਾਂ ਦੇ ਖੇਤਰ ਦੇ ਵਿੱਚ ਅਸੀਂ ਇਹ ਇੰਟਰਵੀਨ ਕਰਦੀ ਹੈ। ਮੈਂ ਐਗਜ਼ਾਮਪਲ ਦੇਣਾ, ਉਹ ਬੱਚੇ ਜਿਨ੍ਹਾਂ ਦੇ ਕੋਲ ਹੁਨਰ ਹੈਗਾ, ਕਈ ਲੋਕ ਆਪਾਂ ਰੋਡ ਸਾਈਡ ਮਕੈਨਿਕ ਦੇਖਦੇ ਹਾਂ, ਹੁਨਰ ਹੈਗਾ ਪਰ ਸਰਟੀਫਿਕੇਟ ਨਹੀਂ ਹੈ, ਡਿਗਰੀ ਨਹੀਂ ਹੈ। ਇਹ ਉਹਨਾਂ ਨੂੰ ਅਸੀਂ ਵਰਡ ਕਹਿੰਦੇ ਹਾਂ ਰਿਕਗਨੀਸ਼ਨ ਆਫ ਪ੍ਰਾਇਰ ਲਰਨਿੰਗ। ਅਸੀਂ ਉਹਨੂੰ ਵੀ ਅਸੀਂ ਮੇਨ ਸਟਰੀਮ 'ਚ ਲੈ ਕੇ ਆਵਾਂਗੇ। ਅਸੀਂ ਉਹ ਬੱਚੇ ਜਿਹੜੇ ਕਿਸੇ ਕਾਰਨਾਂ ਕਰਕੇ ਪੜ੍ਹ ਨਹੀਂ ਪਾਏ, ਉਹ ਡ੍ਰੌਪ ਆਊਟ ਹੋ ਗਏ, ਅਸੀਂ ਉਹਨਾਂ ਦੇ ਲਈ ਵੀ ਪ੍ਰੋਗਰਾਮ ਲੈ ਕੇ ਆਵਾਂਗੇ ਔਰ ਉਹਨਾਂ ਨੂੰ ਮੇਨ ਸਟਰੀਮ 'ਚ ਲਿਆ ਕੇ ਅੱਗੇ ਲੈ ਕੇ ਜਾਵਾਂਗੇ। ਪਲੱਸ ਜਿਹੜੇ ਇਹਦੇ ਵਿੱਚ ਪ੍ਰੋਗਰਾਮਸ ਆਉਣਗੇ, ਉਹ ਪ੍ਰੋਗਰਾਮ ਇੱਕ ਐਸੇ ਤਰ੍ਹਾਂ ਨਾਲ ਤਿਆਰ ਕੀਤੇ ਜਾਣਗੇ ਕਿ ਬੱਚਾ ਜਿਸ ਦਿਨ ਬਾਹਰ ਨਿਕਲੇ, ਔਨ the job deployed ਹੋਏ। ਆਪਾਂ ਜਨਰਲੀ ਵਰਡ ਯੂਜ਼ ਕਰਦੇ ਹਾਂ ਔਨ the job ਇੰਪਲੋਏਬਲ ਹੋਣਾ ਚਾਹੀਦਾ। ਅਸੀਂ ਡਿਪਲੋਏਬਲ ਵਰਡ ਯੂਜ਼ ਕਰਦੇ ਹਾਂ ਕਿ ਨਿਕਲਦਿਆਂ ਹੀ ਉਹ ਕੰਮ ਉਹਨੂੰ ਆਉਂਦਾ ਹੋਵੇ। ਇਸ ਤਰ੍ਹਾਂ ਨਾਲ ਇਹ ਸਾਰੇ ਪ੍ਰੋਗਰਾਮਸ ਨੂੰ ਜਿਹੜਾ ਆ ਇਸ ਯੂਨੀਵਰਸਿਟੀ ਵਿੱਚ ਡਿਜ਼ਾਈਨ ਕੀਤਾ ਜਾ ਰਿਹਾ। ਔਰ ਜਿਵੇਂ ਮੈਂ ਦੱਸਿਆ ਕਿ ਇਹਦੇ ਇਸ ਪੂਰੇ ਪ੍ਰੋਜੈਕਟ ਨੂੰ ਇਨਵਿਸਾਜ ਇਸ ਤਰ੍ਹਾਂ ਕੀਤਾ ਗਿਆ ਹੈ ਕਿ ਅਸੀਂ ਟੋਟਲ 500 ਕਰੋੜ ਦੀ ਇਨਵੈਸਟਮੈਂਟ ਇਹਦੇ ਵਿੱਚ ਲੈ ਕੇ ਆਵਾਂਗੇ, ਜਿਹਦੇ ਵਿੱਚ ਅਸੀਂ ਮੇਜਰਲੀ ਇਨਵੈਸਟਮੈਂਟ ਇੰਡਸਟਰੀ ਲੈ ਕੇ ਆ ਰਹੀ ਹੈ, ਇੰਡਸਟਰੀ ਅੱਗੇ ਆ ਰਹੀ ਹੈ, ਜਿਹਦੇ ਅਸੀਂ ਸੈਂਟਰਸ ਆਫ ਐਕਸੀਲੈਂਸ ਸੈਟਅਪ ਕਰਾਂਗੇ, ਹਾਈ ਐਂਡ ਲੈਬਸ ਸੈਟਅਪ ਕੀਤੀਆਂ ਜਾਣਗੀਆਂ। ਔਰ ਇਹ ਗ੍ਰੀਨ ਫੀਲਡ ਪ੍ਰੋਜੈਕਟ ਹੈ, ਬਿਲਕੁਲ ਨਵੇਂ ਤਰ੍ਹਾਂ ਦਾ ਕੈਂਪਸ ਬਣਾਇਆ ਜਾਊਗਾ। ਐਂਡ ਫੋਕਸ ਹੈ ਕਿ ਸਾਡਾ ਸਾਰਾ ਕੈਂਪਸ ਜਿਹੜਾ ਆ AI enabled ਹੋਵੇ ਔਰ ਜਦੋਂ ਇਹ ਕੈਂਪਸ ਪੂਰਾ ਤਰ੍ਹਾਂ ਤਿਆਰ ਹੋ ਜਾਏ ਤੇ ਇੱਕ ਮਾਡਰਨ ਲੁੱਕ ਵਾਲਾ ਜਿਹੜਾ with the industry centers of excellence ਵਿੱਚ ਹੀ ਕੈਂਪਸ ਤੇ ਖੁੱਲ੍ਹੇ ਹੋਣ ਔਰ ਬੱਚੇ ਜਿਹੜੇ ਨੇ ਉਹ ਸਾਰੇ ਪ੍ਰੋਗਰਾਮਸ ਦੇ ਵਿੱਚ ਜਾ ਕੇ ਅੱਗੇ ਮੂਵ ਕਰ ਸਕਣ। ਤੋਂ ਟੂ ਸਮਰਾਈਜ਼ it, ਇਹ ਯੂਨੀਵਰਸਿਟੀ ਦੂਜੀਆਂ ਯੂਨੀਵਰਸਿਟੀਆਂ ਨਾਲੋਂ ਡਿਫਰੈਂਟ ਹੈ ਕਿਉਂਕਿ ਇੱਥੇ ਜਿਹੜੇ ਪ੍ਰੋਗਰਾਮ ਚੱਲਣੇ ਨੇ ਉਹ ਬੜੇ ਡਿਫਰੈਂਟ ਹੋਣੇ ਨੇ, ਇੰਡਸਟਰੀ ਨਾਲ ਮਿਲ ਕੇ ਚਲਾਉਣੇ ਨੇ। ਅਸੀਂ ਫੋਰਨ ਯੂਨੀਵਰਸਿਟੀਆਂ ਨੂੰ ਇਹਦੇ ਵਿੱਚ ਲੈ ਕੇ ਆ ਰਹੇ ਹਾਂ ਕਿ ਜਿਹੜੇ ਬੱਚੇ ਇੱਥੋਂ ਬਾਹਰ ਜਾਣਾ ਚਾਹੁੰਦੇ ਨੇ, ਉਹ ਪੈਸਾ ਖਰਚ ਕੇ ਬਾਹਰ ਨਾ ਜਾਣ, ਹੁਨਰ ਲੈ ਕੇ ਇੱਥੋਂ ਬਾਹਰ ਜਾਣ ਤੇ ਪੈਸਾ ਕਮਾ ਕੇ ਆਪਣੀ ਸਟੇਟ 'ਚ ਲੈ ਕੇ ਆਉਣ। ਇਹ ਫੋਕਸ ਦੇ ਨਾਲ ਇਹ ਪੂਰੀ ਯੂਨੀਵਰਸਿਟੀ ਜੋ ਹੈ ਜੰਮੂ ਸਾਹਿਬ ਸੈਟਅਪ ਕੀਤੀ ਜਾ ਰਹੀ ਹੈ।
ਇਹ ਯੂਨੀਵਰਸਿਟੀ ਸਥਾਪਿਤ ਕਰਨ ਦਾ ਆਈਡੀਆ, ਖਿਆਲ ਜਿਹੜਾ, ਵਿਚਾਰ, ਉਹ ਕਿੱਥੋਂ ਆਇਆ, ਕਿਵੇਂ ਆਇਆ?
ਇਹਦੇ ਵਿੱਚ ਜੀ ਸਭ ਤੋਂ ਵੱਡੀ ਗੱਲ ਹੈ ਜੀ, ਸਾਡੀ ਜਿਹੜੀ kamboj community ਹੈ, ਉਹਨਾਂ ਵੱਲੋਂ ਇੱਕ, ਕਿਉਂਕਿ ਸ਼ਹੀਦ ਜੋ ਸਾਡੇ Udham Singh ਜੀ ਨੇ, ਉਹਨਾਂ ਨੂੰ ਇੱਕ ਟ੍ਰਿਬਿਊਟ ਦੇਣ ਦੇ ਲਈ ਪਹਿਲਾਂ ਤੇ ਇਹ ਲਿਆ ਗਿਆ ਕਿ ਇੱਕ ਵੱਡੇ ਲੈਵਲ ਦੀ ਸੰਸਥਾ ਸ਼ੁਰੂ ਕੀਤੀ ਜਾਵੇ। ਸੋ ਉਦੋਂ ਜਿਹੜੀ ਸੰਸਥਾ ਸੀ, ਸਭ ਤੋਂ ਇਹ ਆਇਆ ਕਿ ਐਜੂਕੇਸ਼ਨ ਇੰਸਟੀਚਿਊਸ਼ਨ ਨਾਲੋਂ ਬੈਟਰ ਨਹੀਂ ਹੋ ਸਕਦਾ ਵੀ ਯੂਨੀਵਰਸਿਟੀ ਉਹਨਾਂ ਦੇ ਨਾਮ ਤੇ ਬਣਾਈ ਜਾਏ, ਪਰ ਯੂਨੀਵਰਸਿਟੀ ਜਿਹੜੀ ਹੈ ਇੱਕ ਕਲਾਸ ਯੂਨੀਵਰਸਿਟੀ ਹੋਵੇ। ਸੋ ਕਮਿਊਨਿਟੀ ਇਹਦੇ ਵਿੱਚ ਅੱਗੇ ਆਈ। ਪੂਰੀ ਕਮਿਊਨਿਟੀ ਨੇ ਆਪਣੇ ਵੱਲੋਂ ਇੱਕ ਪੂਰਾ ਇੱਕ ਖਰੜਾ ਤਿਆਰ ਕਰਕੇ ਕਿ ਅਸੀਂ ਇਹਦੇ ਵਿੱਚ ਇਨਵੈਸਟ ਕਰਾਂਗੇ ਜ਼ਮੀਨ ਦੇ ਵਿੱਚ। ਪੂਰੀ ਕਮਿਊਨਿਟੀ ਨੇ ਹੀ 50 ਏਕੜ ਲੈਂਡ ਜਿਹੜੀ ਹੈ ਪੰਜਾਬ ਸਰਕਾਰ ਨੂੰ ਅੱਗੇ ਦਿੱਤੀ ਵੀ ਸਰਕਾਰ ਅੱਗੇ ਆ ਕੇ ਇਸ ਯੂਨੀਵਰਸਿਟੀ ਨੂੰ ਬਣਾਏ। ਔਰ ਇਹ ਆਪਣੀ ਤਰ੍ਹਾਂ ਦੀ ਪਹਿਲੀ ਐਸੀ, ਮੈਂ ਕਹੂੰਗਾ ਕਿ ਨਿਵੇਕਲੀ ਇੱਕ ਪਹਿਲ ਹੈ ਕਿ ਜਿਹਦੇ ਵਿੱਚ ਕਮਿਊਨਿਟੀ ਨੇ ਆ ਕੇ ਇੱਕ ਲੈਂਡ ਦਿੱਤੀ ਹੈ ਔਰ ਇਨਵੈਸਟਮੈਂਟ ਲੈ ਕੇ ਆ ਰਹੀ, ਔਰ ਸਰਕਾਰ ਨਾਲ ਮਿਲ ਕੇ ਇਹ ਯੂਨੀਵਰਸਿਟੀ ਜੋ ਹੈ ਸੈਟਅਪ ਕੀਤੀ ਜਾ ਰਹੀ ਹੈ। ਔਰ ਮੇਨ ਇਹਦਾ ਜੋ ਫੋਕਸ ਆਇਆ ਵੀ ਕਿਉਂ ਆਪਾਂ ਇਹ ਸੈਟਅਪ ਕਰਨਾ ਚਾਹੁੰਦੇ ਹਾਂ, ਮੇਨ ਸੀ ਕਿ ਸਾਡਾ ਜਿਹੜਾ ਯੂਥ ਹੈ ਪੰਜਾਬ ਦਾ, ਪਲੱਸ ਮੈਂ ਕਹਿੰਦਾ ਯੂਥ ਆਫ ਇੰਡੀਆ, ਕਿਉਂਕਿ ਇਹ ਸਾਡਾ ਦੇਸ਼ ਪੂਰਾ ਹੀ ਸਾਡਾ ਪਰਿਵਾਰ ਹੈ। ਸਾਰੀਆਂ ਸਟੇਟ ਦੇ ਜਿਹੜੇ ਬੱਚੇ ਨੇ, ਸਾਡੇ ਕੋਲ ਬੜੇ ਹੁਨਰ ਵਾਲੇ ਬੱਚੇ ਨੇ, ਉਹਨਾਂ ਦੇ ਹੁਨਰ ਨੂੰ ਤਰਾਸ਼ ਕੇ ਅਸੀਂ ਬੱਚਿਆਂ ਨੂੰ ਜਿਹੜਾ ਆ ਸਹੀ ਤਰ੍ਹਾਂ ਦਾ ਇੱਕ ਡਾਇਰੈਕਸ਼ਨ ਦੇ ਪਾਈਏ। ਔਰ ਇਹ ਵਿਜ਼ਨ ਦੇ ਨਾਲ, ਕਿਉਂਕਿ ਇਹੀ ਮੇਨ ਸਾਡੇ ਮਾਰਟਾਇਰ ਦਾ ਫੋਕਸ ਸੀ ਕਿ ਮੇਰਾ ਦੇਸ਼ ਜਦੋਂ ਆਜ਼ਾਦ ਹੋਵੇ ਤੇ ਉਹ ਦੇਸ਼ ਦੇ ਵਿੱਚ ਜਿਹੜੇ ਨੌਜਵਾਨ ਹੋਣ, ਉਹ ਅੱਗੇ ਲੀਡ ਕਰ ਸਕਣ। ਤੇ ਇਸੇ ਲਈ ਅਸੀਂ ਇਹ ਯੂਨੀਵਰਸਿਟੀ ਨੂੰ ਪਿਓਰਲੀ ਯੂਥ ਫੋਕਸ ਕਰਕੇ ਚੱਲਾਂਗੇ। ਔਰ ਦੂਸਰਾ ਜੰਮੂ ਸਾਹਿਬ, ਮੈਂ ਗੱਲ ਹੋਰ ਕਹਿਣਾ ਚਾਹੁੰਦਾ ਹਾਂ ਕਿ ਆਪਣੇ ਕੋਲ ਜਿਹੜਾ ਇਸ ਟਾਈਮ ਸਭ ਤੋਂ ਵੱਡੀ ਐਸੈਟ ਹੈ, ਜਿਹਨੂੰ ਮੈਂ ਕਹਾਂ ਕਿ ਸਾਡੇ ਕੋਲ ਜਿਹੜੀ ਜੋ ਐਸੈਟ ਅਸੀਂ ਕਹਿੰਦੇ ਹਾਂ, ਸਾਡੇ ਆਨਰੇਬਲ ਡਾਕਟਰ ਕਲਾਮ ਵੀ ਕਹਿ ਕੇ ਗਏ ਕਿ ਇੰਡੀਆ ਕੋਲ ਜਿਹੜਾ ਐਸੈਟ ਹੈਗੀ ਉਹ ਯੂਥ ਹੈ। ਬਾਏ 2047 ਤੱਕ ਜੇ ਅਸੀਂ ਭਾਰਤ ਨੂੰ ਵਿਕਸਿਤ ਭਾਰਤ ਲੈ ਕੇ ਜਾਣਾ ਹੈ ਤੇ ਸਾਨੂੰ ਯੂਥ ਨੂੰ ਸਕਿੱਲਫੁਲ ਕਰਕੇ ਪੂਰੀ ਦੁਨੀਆ ਦੇ ਵਿੱਚ ਫੈਲਾਉਣਾ ਹੋਏਗਾ। ਔਰ ਇਹ ਯੂਨੀਵਰਸਿਟੀ ਜਿਹੜੀ ਹੈ ਉਹਦੇ ਵਿੱਚ ਪਹਿਲ ਕਰੂਗੀ ਔਰ ਸਾਰੀਆਂ ਸਟੇਟਾਂ ਨੂੰ, ਅਸੀਂ ਦੋ ਪੰਜਾਬ 'ਚ ਸੈਟਅਪ ਕਰ ਰਹੇ ਹਾਂ, ਪਰ ਇਹ ਯੂਨੀਵਰਸਿਟੀ ਪੂਰੇ ਇੰਡੀਆ ਲੈਵਲ ਦੇ ਉੱਤੇ ਆਪਣੀ ਪਹਿਚਾਨ ਲੈ ਕੇ ਆਪਣੇ ਸੈਂਟਰਸ ਨਾਲ ਸੈਟਅਪ ਕਰਕੇ ਹੁਨਰ ਵਾਲੇ ਸੈਂਟਰ ਅਸੀਂ ਡਿਫਰੈਂਟ ਡਿਫਰੈਂਟ ਪਲੇਸਿਸ ਤੇ ਵੀ ਸੈਟਅਪ ਕਰਾਂਗੇ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ।
ਦੇਖੋ, ਕੁਝ ਦਿਨ ਪਹਿਲਾਂ ਜਿਹੜਾ ਚੰਡੀਗੜ੍ਹ ਦੇ ਵਿੱਚ ਫੰਕਸ਼ਨ ਹੋਇਆ ਸੀ, ਸਮਾਗਮ ਹੋਇਆ ਸੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਸੂਬਾਈ ਪ੍ਰਧਾਨ ਤੇ ਕੈਬਨਿਟ ਮੰਤਰੀ Aman arora ਤੇ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਆ Harjot bains ਤੇ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ Manish sisodia ਸ਼ਾਮਲ ਹੋਏ ਸੀ ਤੇ ਉਹਨਾਂ ਨੇ ਪੂਰੀ ਸਪੋਰਟ ਦੇਣ ਦਾ ਉੱਥੇ ਭਰੋਸਾ ਦਿੱਤਾ ਸੀ ਵੀ ਸਾਡੇ ਵੱਲੋਂ ਮਾਨਤਾ ਜਿਹੜੀ ਹੈ ਇਸ ਯੂਨੀਵਰਸਿਟੀ ਨੂੰ ਅਸੀਂ ਦਿੰਦੇ ਹਾਂ ਤੇ ਹੁਣ ਤੁਹਾਡਾ ਕੰਮ ਆ ਵੀ ਤੁਸੀਂ ਜਿਹੜੇ ਆਪਣੇ ਕਾਗਜ਼ ਪੱਤਰ ਜੋ ਕੁਝ ਕਰਨਾ ਉਹਨੂੰ ਇਹ ਜਿਹੜਾ ਉਹ 4 ਹਫ਼ਤਿਆਂ ਦੇ ਵਿੱਚ ਕਰੋ। ਇਹ ਕਿਵੇਂ, ਇਹ ਦੋਨਾਂ ਗੱਲਾਂ ਦਾ ਜਿਹੜਾ ਇਹਦੇ ਨਾਲ ਕਿੰਨਾ ਕੁ ਹੌਸਲਾ ਅਫਜ਼ਾਈ ਹੁੰਦੀ ਹੈ, ਕਿੰਨਾ ਕੁ ਕੰਮ ਤੇਜ਼ ਕਰਨ 'ਚ ਮਦਦ ਮਿਲੇਗੀ?
ਬਿਲਕੁਲ ਜੀ, ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੀ, ਕਿਉਂਕਿ ਇਹ ਪਹਿਲ ਕਦਮੀ ਪੰਜਾਬ ਸਰਕਾਰ ਵੱਲੋਂ ਹੀ ਹੋਈ ਹੈ ਔਰ ਪੰਜਾਬ ਸਰਕਾਰ ਨੇ ਹੀ ਅਫੀਸ਼ੀਅਲੀ ਅਨਾਉਂਸਮੈਂਟ ਕਰਕੇ ਇਸ ਯੂਨੀਵਰਸਿਟੀ ਦੀ ਸਥਾਪਨਾ ਬਾਰੇ ਦੱਸਿਆ ਗਿਆ ਹੈ। ਔਰ ਇਹਦੇ ਵਿੱਚ ਜਿਹੜਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੁਲਾਈ 2026 ਦੇ ਵਿੱਚ ਜਿੱਦਣ ਮਾਰਟਾਇਰਡਮ ਡੇ ਹੁੰਦਾ, ਸਾਡੇ ਸ਼ਹੀਦੀ ਦਿਵਸ ਹੁੰਦਾ ਸਾਡੇ ਮਹਾਨ ਸ਼ਹੀਦ ਦਾ, ਅਸੀਂ ਉਹ ਸੈਸ਼ਨ ਦਾ ਬਿਗਨਿੰਗ ਹੁੰਦੀ ਉਸ ਟਾਈਮ ਪੂਰੇ ਇੰਡੀਆ ਦੇ ਵਿੱਚ। ਸਾਡਾ ਸੋਚ ਹੈ ਕਿ ਅਸੀਂ ਉਸ ਸੈਸ਼ਨ ਤੋਂ ਪ੍ਰੋਗਰਾਮ ਸ਼ੁਰੂ ਕਰ ਦਈਏ, ਅਕੈਡਮਿਕ ਸੈਸ਼ਨ ਸ਼ੁਰੂ ਹੋ ਜਾਏ। That mean timeline ਬੜੀਆਂ ਟਾਈਟ ਨੇ ਤੇ ਸਰਕਾਰ ਵੱਲੋਂ ਬੜੀ ਹੀ ਹੌਸਲਾ ਅਫਜ਼ਾਈ ਹੋਈ ਕਿ ਵੀ ਜਿਹੜਾ ਚੀਜ਼ਾਂ ਨੂੰ ਅਸੀਂ 4 ਹਫ਼ਤੇ ਦੇ ਵਿੱਚ ਵਿੱਚ ਪ੍ਰਪੋਜ਼ਲ ਦਿਓ ਤਾਂ ਅਸੀਂ ਅਗਲੇ 4 ਮਹੀਨੇ 'ਚ ਯੂਨੀਵਰਸਿਟੀ ਨੂੰ ਜਿਹੜਾ ਬਣਾ ਕੇ ਸ਼ੁਰੂ ਕਰੀਏ ਕੰਮ ਨੂੰ। ਤੇ ਉਹਦੇ ਵਿੱਚ ਜੋ ਵੀ ਪੇਪਰ ਵਰਕ ਹੈ ਜੀ, ਉਹਦੇ ਤੇ ਅਸੀਂ ਆਲਰੇਡੀ ਕੰਮ ਸ਼ੁਰੂ ਕਰ ਦਿੱਤਾ ਹੈ। ਸਾਡੀ ਪੂਰੀਆਂ ਟੀਮਾਂ ਜਿਹੜੀਆਂ ਨੇ, ਉਹਦੇ ਵਿੱਚ ਅਸੀਂ ਬਣਾ ਕੇ ਇੱਕ ਕਮੇਟੀਆਂ, ਡਿਫਰੈਂਟ ਕਮੇਟੀਆਂ, ਕਿਉਂਕਿ ਪੈਰਲਲ ਸਾਰੇ ਕੰਮ ਹੋਣੇ ਇਹਦੇ ਵਿੱਚ, ਇਨਫਰਾਸਟ੍ਰਕਚਰ ਵੀ ਡਿਵੈਲਪ ਹੋਣਾ ਜੰਮੂ ਸਾਹਿਬ, ਦੂਸਰਾ ਆਪਾਂ ਐਕਟ ਵੀ ਤਿਆਰ ਹੋਣਾ ਹੈ, ਪਲੱਸ ਪ੍ਰੋਗਰਾਮ ਡਿਜ਼ਾਈਨ ਹੋਣੇ ਨੇ। IT ਦਾ ਕੰਮ ਬਹੁਤ ਵੱਡਾ ਹੈ ਕਿਉਂਕਿ ਇਨਫਰਾਸਟ੍ਰਕਚਰ ਇਕੱਲਾ ਫਿਜ਼ੀਕਲ ਨਹੀਂ ਹੁੰਦਾ, IT ਅੱਜਕੱਲ੍ਹ ਟੈਕਨੋਲੋਜੀ ਇਨਫਰਾਸਟ੍ਰਕਚਰ ਸਭ ਤੋਂ ਇੰਪੋਰਟੈਂਟ ਹੈ ਤੇ ਇਹਨੂੰ ਹਰ ਕਮਿਊਨਿਟੀ ਦੀ ਪਾਰਟਿਸਿਪੇਸ਼ਨ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਜਿਹੜੇ ਇਹਦੇ 'ਚ ਇੰਨਾ ਜ਼ਿਆਦਾ ਐਂਥੂ ਮਿਲ ਰਿਹਾ ਹੈ। ਜੰਮੂ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਕਮਿਊਨਿਟੀ ਹੈ, ਇਕੱਲੀ ਮੈਂ ਕੰਬੋਜ ਭਾਈਚਾਰਾ ਨਹੀਂ ਕਹਿੰਦਾ, ਸਾਰੀ ਦੀ ਸਾਰੀ, ਕਿਉਂਕਿ ਸ਼ਹੀਦ ਤਾਂ ਸਾਰਿਆਂ ਦੇ ਸਾਂਝੇ ਨੇ, ਸਾਰੇ ਅੱਗੇ ਵੱਧ ਕੇ ਇਸ ਯੂਨੀਵਰਸਿਟੀ ਵਿੱਚ ਯੋਗਦਾਨ ਪਾਉਣਾ ਚਾਹ ਰਹੇ ਹੈ, ਨਾਲ ਜੁੜਨਾ ਚਾਹ ਰਹੇ ਹੈ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਵੱਡੇ ਲੈਵਲ ਤੇ ਸਾਰੇ ਨਾਲ ਜੁੜਨ। ਤਾਂ ਸੋ ਇਹ ਪੂਰੀ ਦੀ ਪੂਰੀ ਸਿਸਟਮ ਪੈਰਲਲ ਚੱਲ ਰਿਹਾ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਟਾਈਮਲਾਈਨ ਨੂੰ ਮੀਟ ਕਰੀਏ ਔਰ ਆਪਣੇ ਸ਼ਹੀਦੀ ਦਿਨ ਜਿਹੜਾ ਜੁਲਾਈ 31 2026 ਨੂੰ ਅਸੀਂ ਇਹਦੀ ਅਫੀਸ਼ੀਅਲੀ ਪ੍ਰੋਗਰਾਮ ਨੂੰ ਸ਼ੁਰੂਆਤ ਕਰ ਸਕੀਏ। ਤੇ ਸਾਰੇ ਲੋਕ ਨਾਲ ਜੁੜੇ ਹੋਏ ਨੇ। ਟਾਈਮਲਾਈਨ ਮੈਂ ਫਿਰ ਕਹਿ ਰਿਹਾ ਬੜੀਆਂ ਟਾਈਟ ਨੇ, ਬਟ ਪੂਰੀ ਜਿਹੜੀ ਟੀਮ ਦੀ ਸਟਰੈਂਥ ਦੇ ਨਾਲ ਕੌਨਫੀਡੈਂਸ ਹੈਗਾ, ਸਰਕਾਰ ਦੀ ਪੂਰੀ ਸਪੋਰਟ ਹੈ। ਸਰਕਾਰ ਨੇ ਜਿਹੜੇ ਕੰਮ ਇਹ ਯੂਨੀਵਰਸਿਟੀ ਬਣਾਉਣ 'ਚ ਕਈ ਸਾਲ ਲੱਗ ਜਾਂਦੇ ਨੇ, ਪਰ ਤੁਸੀਂ ਦੇਖੋ ਕਿ ਸਾਡਾ ਟਾਰਗੇਟ ਹੈ ਕਿ 10 ਮਹੀਨਿਆਂ 'ਚ ਯੂਨੀਵਰਸਿਟੀ ਨੂੰ ਫੰਕਸ਼ਨਲ ਕਰਨਾ, ਦਿਨ ਰਾਤ ਇੱਕ ਕਰਨਾ ਪਏਗਾ। ਤੇ ਉਹਦੇ ਵਿੱਚ ਜੋ ਵੀ ਪ੍ਰਾਵਧਾਨ, ਜੋ ਵੀ ਐਗਜ਼ੈਂਪਸ਼ਨ ਸਰਕਾਰ ਦੇ ਸਕਦੀ ਹੈ, ਵੈਦਰ ਅਸੀਂ ਟ੍ਰਾਂਜ਼ਿਟ ਕੈਂਪਸ ਤੋਂ ਇਹਨੂੰ ਸ਼ੁਰੂਆਤ ਕਰ ਸਕੀਏ, ਤੇ ਅਸੀਂ ਉਹ ਸਾਰੀਆਂ ਗੱਲਾਂ ਦੇ ਉੱਤੇ ਪੂਰਾ ਵਿਚਾਰ ਵਟਾਂਦਰਾ ਕਰਕੇ ਪੂਰੀ ਦੀ ਪੂਰੀ ਪ੍ਰੋਸੈਸ ਜਿਹੜੀ ਹੈ ਉਹ ਸ਼ੁਰੂਆਤ ਕਰ ਦਿੱਤੀ ਗਈ ਹੈ।
ਮੈਂ ਦੋ ਤਰ੍ਹਾਂ ਦੇ ਸਵਾਲ ਨੇ। ਇੱਕ ਤਾਂ ਇਸ ਯੂਨੀਵਰਸਿਟੀ ਦੇ ਵਿੱਚ ਕੋਰਸ, ਕਿਹੜੇ-ਕਿਹੜੇ ਕੋਰਸ ਜਿਹੜੇ ਹੋਣਗੇ? ਦੂਜਾ ਇਹਦੇ ਵਿੱਚ ਵਿਦੇਸ਼ਾਂ ਤੋਂ, ਜਿਵੇਂ ਅੱਜ ਹੀ ਤੁਸੀਂ ਯੂਕੇ ਦੇ ਕੁਝ ਜਿਹੜੇ ਆ ਕਾਰੋਬਾਰੀਆਂ ਨਾਲ ਮੀਟਿੰਗ ਕੀਤੀ ਹੈ, ਵਿਦੇਸ਼ ਤੋਂ ਕਿੰਨੀ ਕੁ ਮਦਦ ਮਿਲ ਰਹੀ, ਦੇਸ਼ ਤੋਂ ਕਿੰਨੀ ਕੁ ਮਦਦ ਮਿਲ ਰਹੀ ਹੈ? ਇਸ ਯੂਨੀਵਰਸਿਟੀ ਦੇ ਵਿੱਚ ਕਿੰਨੇ ਕੁ ਜਿਹੜੇ ਸਨਅਤਕਾਰ ਨੇ, ਇੰਡਸਟਰੀਲਿਸਟ ਨੇ, ਜਿਹੜੇ ਉਹ ਅੱਗੇ ਆਏ ਨੇ ਇਸ ਕੰਮ ਲਈ?
ਇਹਦੇ ਵਿੱਚ ਜੀ ਮੈਂ ਪਹਿਲਾਂ ਵਿਦੇਸ਼ ਦੀ ਜੇ ਮੈਂ ਗੱਲ ਕਰਾਂ ਤੇ ਵਿਦੇਸ਼ ਦੇ ਜਿਸ ਦਿਨ ਅਸੀਂ ਇਹਨੂੰ ਅਫੀਸ਼ੀਅਲੀ ਅਨਾਉਂਸਮੈਂਟ ਹੋਈ ਹੈ ਸਾਡੇ ਕੋਲ, ਉਸ ਦਿਨ ਮੇਨਲੀ ਚਾਰ ਡਿਗਨਿਟਰੀ ਆਨਲਾਈਨ ਜੁਆਇਨ ਕੀਤੇ ਸੀ, ਜਿਹਦੇ ਵਿੱਚੋਂ ਜਰਮਨ ਤੋਂ ਸਾਡੇ ਇੱਕ ਸਿਟਿੰਗ ਐਮਪੀ ਜੁਆਇਨ ਕੀਤੇ। ਔਰ ਮੈਂ ਅੱਜ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅੱਜ ਉਹਨਾਂ ਨੇ ਸਪੈਸ਼ਲੀ ਫੋਨ ਕਰਕੇ ਇਹ ਕਿਹਾ ਕਿ ਅਸੀਂ ਪੂਰੀ ਜਰਮਨ ਦਾ ਜਿਹੜਾ ਇਕੋਸਿਸਟਮ ਹੈ, ਉਹ ਤਿੰਨ ਮੇਨ ਜਿਹੜੀਆਂ ਸਿਟੀਜ਼ ਨੇ, ਚਾਹੇ ਬਰਲਿਨ ਹੈ, ਬੋਨ ਹੈ, ਪਲੱਸ ਫਰੈਂਕਫਰਟ ਹੈ, ਉੱਥੇ ਇੱਕ ਰਾਊਂਡ ਟੇਬਲ ਪਲਾਨ ਕਰ ਰਹੇ ਆ, ਸਾਰੀਆਂ ਜਰਮਨ ਯੂਨੀਵਰਸਿਟੀਆਂ ਨੂੰ ਉੱਥੇ ਇਕੱਠੇ ਕਰਕੇ। ਜਿਹੜਾ ਅਸੀਂ ਕਹਿੰਦੇ ਆ ਵੀ ਦੁਨੀਆ ਦੇ ਵਿੱਚ ਜੇ ਮੰਨਿਆ ਪਰਮੰਨਿਆ ਸਿਸਟਮ ਹੈ, ਉਹ ਡਿਊਲ ਸਿਸਟਮ ਜਰਮਨ ਦਾ ਮੰਨਿਆ ਜਾਂਦਾ ਹੈ। ਤਾਂ ਅਸੀਂ ਉਹ ਜਰਮਨ ਦਾ ਸਿਸਟਮ ਉਹਨਾਂ ਯੂਨੀਵਰਸਿਟੀਆਂ ਦੀ ਕੋਲੈਬੋਰੇਸ਼ਨ ਨਾਲ ਇਸ ਯੂਨੀਵਰਸਿਟੀ 'ਚ ਲੈ ਕੇ ਆਵਾਂਗੇ। ਇੱਕ ਤੇ ਇਹ ਪੁਆਇੰਟ ਆਇਆ। ਦੂਸਰਾ, ਡਿਆਸਪੋਰਾ ਜੋ ਸਾਡਾ ਉੱਥੇ ਬੈਠਾ ਹੈ, ਉਹਨਾਂ ਨੇ ਇਹ ਤਿੰਨਾਂ ਜਿਹੜੀਆਂ ਸਿਟੀ ਦੀ ਮੈਂ ਗੱਲ ਕੀਤੀ ਹੈ, ਅਸੀਂ ਇਹਨੂੰ ਦੀਵਾਲੀ ਦੇ ਕੋਲ ਪਲਾਨ ਕਰ ਰਹੇ ਹਾਂ ਜੀ ਉਹਦੀ ਵਿਜ਼ਿਟ। ਉਹ ਕਹਿੰਦੇ ਨੇ ਕਿ ਇਹ ਡਿਆਸਪੋਰਾ ਸਾਰੇ ਦਾ ਸਾਰਾ ਅੱਗੇ ਆ ਕੇ ਕੰਟਰੀਬਿਊਟ ਕਰਨਾ ਚਾਹ ਰਿਹਾ। ਇਹ ਮੈਂ ਜਰਮਨ ਦੀ ਐਗਜ਼ਾਮਪਲ ਦੇ ਰਿਹਾ। ਸੋ ਸਾਨੂੰ ਟੈਕਨੀਕਲ ਨੋ how ਵੀ ਮਿਲ ਰਹੀ ਹੈ, ਸਾਨੂੰ ਫੰਡਿੰਗ ਸਪੋਰਟ ਵੀ ਜਰਮਨੀ ਤੋਂ ਮਿਲ ਰਹੀ ਹੈ। ਇਸੇ ਤਰ੍ਹਾਂ ਨਾਲ ਸਾਨੂੰ ਯੂਕੇ ਤੋਂ ਸਾਡੇ ਐਮਪੀ ਜੁੜੇ ਸੀ, ਸਿਟਿੰਗ ਐਮਪੀ ਜੁੜੇ ਸੀ, ਔਰ ਉਹਨਾਂ ਨੇ ਵੀ ਇਹਦਾ ਆਸ਼ਵਾਸਨ ਦਿੱਤਾ ਔਰ ਹੁਣ ਉਹ ਵੀ ਕਹਿ ਰਹੇ ਨੇ ਵੀ ਤੁਸੀਂ ਜਲਦੀ ਜਲਦੀ ਯੂਕੇ ਆਓ ਤਾਂ ਅਸੀਂ ਯੂਕੇ ਡਿਆਸਪੋਰਾ ਔਰ ਯੂਕੇ ਯੂਨੀਵਰਸਿਟੀਆਂ ਨੂੰ ਵੀ ਨਾਲ ਰਾਬਤਾ ਕਾਇਮ ਕਰੀਏ। ਤਾਂ ਮੈਂ ਇਹ ਕਹਿਣਾ ਚਾਹੁੰਦਾ, ਸਾਡੇ ਚਾਰ ਡਿਗਨਿਟਰੀ ਤਾਂ ਉੱਦਣ ਜੁਆਇਨ ਕੀਤੇ ਸੀ, ਦੋ ਯੂਐਸ 'ਚ ਬੈਠੇ ਸੀ, ਇੱਕ ਯੂਕੇ, ਇੱਕ ਜਰਮਨੀ। ਇਹਨਾਂ ਤੋਂ ਇਲਾਵਾ ਵੀ ਜਿਹੜਾ ਡਿਆਸਪੋਰਾ ਹੈ ਉਹ ਬਹੁਤ ਅੱਗੇ ਆ ਰਿਹਾ ਹੈ ਤੇ ਸਾਨੂੰ ਪੂਰੀ support, technical know how and financial support ਦਾ ਪੂਰੇ ਦਾ ਪੂਰਾ ਜਿਹੜੀ ਹੈ ਸਪੋਰਟ ਮਿਲ ਰਹੀ ਹੈ। ਇਸ ਤੋਂ ਇਲਾਵਾ ਅਸੀਂ ਇੰਡੀਆ ਦੀ ਗੱਲ ਕਰੀਏ ਤੇ ਇੰਡੀਆ ਦੇ ਵਿੱਚ ਵੀ ਸਾਡੀ ਜਿਹੜੀ ਇੰਡਸਟਰੀ ਹੈ, ਲੋਕਲ ਇੰਡਸਟਰੀ ਹੈ, ਪਲੱਸ ਸਾਡੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਉਹ ਅੱਗੇ ਵਧੀਆਂ ਨੇ ਔਰ ਉਹਨਾਂ ਨੇ ਅੱਗੇ ਵਧ ਕੇ ਪੂਰੇ ਦਾ ਪੂਰਾ ਖਟੜਾ ਤਿਆਰ ਕਰਨ ਦੇ ਵਿੱਚ ਸਾਡੇ ਨਾਲ ਅੱਗੇ ਸਹਿਯੋਗ ਦੇ ਰਹੀਆਂ। ਔਰ ਉਹਨਾਂ ਨਾਲ ਮਿਲ ਕੇ ਹੀ ਜੰਮੂ ਸਾਹਿਬ ਅਸੀਂ ਇਹ ਪਲਾਨ ਕਰ ਰਹੇ ਹਾਂ ਕਿ ਜਿਹੜੇ ਸਾਡੇ ਸਕੂਲ ਹੋਣਗੇ, ਅਸੀਂ ਟੋਟਲ 35 ਸੈਕਟਰ ਨੇ ਆਇਡੈਂਟੀਫਾਈ ਕੀਤੇ, ਜਿਹਦੇ ਵਿੱਚ ਮੈਂ ਜੇ ਗੱਲ ਕਰਾਂ ਇੰਜੀਨੀਅਰਿੰਗ ਐਂਡ ਟੈਕਨੋਲੋਜੀ ਸਾਡੇ ਕੋਲ ਆ ਗਿਆ। ਅੱਜ ਅਸੀਂ ਜਿੱਥੇ ਆਪਣੇ ਸਟੂਡੀਓ 'ਚ ਬੈਠੇ ਹਾਂ, ਮੀਡੀਆ ਐਂਟਰਟੇਨਮੈਂਟ ਸਾਡਾ ਸੈਕਟਰ ਹੈ, ਹੈਲਥ ਕੇਅਰ ਸਾਡਾ ਸੈਕਟਰ ਹੈ, ਐਗਰੀਕਲਚਰ। ਅਸੀਂ 35 ਦੇ 35 ਸੈਕਟਰਾਂ ਦਾ ਵਿੱਚ ਜਿਹੜੇ ਪ੍ਰੋਗਰਾਮ ਲਿਆਵਾਂਗੇ, ਪਰ ਪਹਿਲੇ ਫੇਜ਼ 'ਚ ਜਿਹੜੇ ਅਸੀਂ ਪ੍ਰੋਗਰਾਮ ਪਲਾਨ ਕਰ ਰਹੇ ਹਾਂ, ਉਹ ਅਸੀਂ ਇੰਜੀਨੀਅਰਿੰਗ ਦੇ ਨਾਲ ਪਲਾਨ ਕਰ ਰਹੇ ਹਾਂ, ਹੈਲਥ ਕੇਅਰ ਦੇ ਨਾਲ ਗੱਲ ਕਰ ਰਹੇ ਹਾਂ ਔਰ ਇਹਦੇ ਵਿੱਚ ਵੱਡੀਆਂ ਨਾਮੀ ਕੰਪਨੀਆਂ ਜਿਹੜੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ ਔਰ ਉਹਨਾਂ ਨੂੰ ਨਾਲ ਲੈ ਕੇ ਹੀ ਪ੍ਰੋਗਰਾਮ ਸ਼ੁਰੂ ਕਰਾਂਗੇ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਫੋਰ ਐਗਜ਼ਾਮਪਲ ਜੇ ਅਸੀਂ ਇੰਜੀਨੀਅਰਿੰਗ ਦੀ ਗੱਲ ਕਰੀਏ ਤੇ 4 ਸਾਲ ਦੀ ਇੰਜੀਨੀਅਰਿੰਗ ਹੁੰਦੀ ਹੈ ਨਾਰਮਲੀ ਜੇ ਆਪਾਂ ਦੇਖੀਏ, ਤਾਂ ਅਸੀਂ ਇਹਦੇ ਵਿੱਚ ਅਸੀਂ ਪਲਾਨ ਕਰ ਰਹੇ ਹਾਂ ਕਿ ਅਸੀਂ 2 ਸਾਲ ਕੈਂਪਸ 'ਚ ਰੱਖਾਂਗੇ, 2 ਸਾਲ ਜਿਹੜਾ ਆ ਬੱਚਾ ਔਨ the job industry 'ਚ ਕੰਮ ਕਰੇਗਾ। ਇੰਡਸਟਰੀ ਨਾਲ ਮਿਲ ਕੇ ਹੀ ਪ੍ਰੋਗਰਾਮ ਚਲਾਏ ਜਾਣਗੇ ਔਰ ਜਿਹੜੇ ਪ੍ਰੈਕਟੀਸ਼ਨਰ ਹੋਣਗੇ ਉਹ ਪ੍ਰੋਫੈਸਰਸ ਹੋਣਗੇ। ਅਸੀਂ ਉਹਨਾਂ ਨੂੰ ਨਾਲ ਲੈ ਕੇ ਆਏ ਕਿਉਂਕਿ ਹੈਂਡਸ ਔਨ ਟ੍ਰੇਨਿੰਗ ਸਾਡਾ ਮੇਜਰ ਫੋਕਸ ਹੈ ਕਿ 70% ਸਾਡੇ ਜਿਹੜੇ ਕ੍ਰੈਡਿਟ ਹੈ ਪ੍ਰੋਗਰਾਮ ਦੇ ਵਿੱਚ ਉਹ ਇੰਡਸਟਰੀ ਵੱਲੋਂ ਹੋਣੇ ਚਾਹੀਦੇ ਔਰ 30% ਅਸੀਂ ਜਿਹੜਾ ਆ ਬੱਚੇ ਨੂੰ ਥਿਓਰੈਟੀਕਲ ਕੰਪੋਨੈਂਟ ਦਈਏ। ਇਸੇ ਤਰ੍ਹਾਂ ਨਾਲ ਜਿਹੜੇ ਬਾਕੀ ਸੈਕਟਰਸ ਨੇ, ਇੰਡਸਟਰੀ ਨਾਲ ਮਿਲ ਕੇ ਅਸੀਂ ਹਰ ਪ੍ਰੋਗਰਾਮ ਜਿਹੜੀ ਹੈ ਇੰਡਸਟਰੀ ਤੇ ਫੋਰਨ ਯੂਨੀਵਰਸਿਟੀਆਂ ਨਾਲ ਮਿਲ ਕੇ ਚਲਾਉਣਾ ਹੈ, ਸੋ that ਸਾਡੇ ਬੱਚੇ ਇੰਡੀਆ 'ਚ ਵੀ ਇੰਪਲੋਏਬਲ ਐਂਡ ਡਿਪਲੋਏਬਲ ਹੋਣ ਤੇ ਫਾਰਨ 'ਚ ਵੀ ਜਾਣ ਤਾਂ ਉਹਨਾਂ ਦੀਆਂ ਡਿਗਰੀਆਂ ਜਿਹੜੀਆਂ ਨੇ ਉਹ ਵੈਲਿਡ ਹੋਣ। ਇਸ ਤਰ੍ਹਾਂ ਨਾਲ।
ਇਹਦੇ 'ਚ ਫੈਕਲਟੀ ਦੀ ਬਹੁਤ ਅਹਿਮੀਅਤ ਹੋਏਗੀ, ਕਿਉਂਕਿ ਫੈਕਲਟੀ ਬੁਨਿਆਦ ਬਣਨੀ ਹੈ ਫਿਊਚਰ ਲਈ, ਤੇ ਬੁਨਿਆਦ ਦੇ ਬਾਰੇ ਕਿ ਕਿਸ ਕਿਸਮ ਦੀ ਫੈਕਲਟੀ ਹੋਏਗੀ?
ਜੀ। ਬਿਲਕੁਲ ਜੀ, ਤੁਸੀਂ ਜਿਹੜੀ ਗੱਲ ਕਹੀ, ਇਸ ਟਾਈਮ ਜੇ ਸਭ ਤੋਂ ਜਿਹੜਾ ਕ੍ਰਿਟੀਕਲ ਏਰੀਆ, ਬੜੇ ਸੋਹਣੀ ਤੁਸੀਂ ਗੱਲ ਕਹੀ ਹੈ, ਉਹ ਹੈ ਫੈਕਲਟੀ, ਔਰ ਫੈਕਲਟੀ ਹੀ ਬੈਕਬੋਨ ਹੁੰਦਾ ਹੈ। ਔਰ ਜੇ ਮੈਂ ਗੱਲ ਕਰਾਂ ਕਿ ਸਕਿੱਲ ਯੂਨੀਵਰਸਿਟੀ, ਮੈਂ ਤਾਂ ਇਹ ਤੁਹਾਨੂੰ ਗੱਲ ਕਹੀ ਕਿ ਅਸੀਂ ਪ੍ਰੈਕਟੀਸ਼ਨਰ ਨੂੰ ਫੈਕਲਟੀ ਲੈ ਕੇ ਆ ਰਹੇ ਹਾਂ। ਸਾਡੇ ਕੋਲ ਇੰਡਸਟਰੀ 'ਚ ਬਹੁਤ ਐਸੇ ਰਿਸੋਰਸਿਸ ਨੇ ਜਿਨ੍ਹਾਂ ਨੇ ਕੰਮ ਕੀਤਾ ਔਰ ਹੁਣ ਉਹ ਆਪਣੀ ਇੱਕ ਸਟੇਜ ਤੇ ਆ ਕੇ ਇੱਕ ਆਪਣਾ ਪੇ ਬੈਕ ਕਰਨਾ ਚਾਹੁੰਦੇ ਨੇ। ਅਸੀਂ ਉਹਨਾਂ ਨਾਲ ਰਾਬਤਾ ਕਰਕੇ ਇੱਕ ਐਸਾ ਪੂਲ ਤਿਆਰ ਕਰ ਰਹੇ ਹਾਂ ਹਰ ਸੈਕਟਰ ਦੇ ਵਿੱਚ ਕਿ ਉਹ ਸਾਡੇ ਆ ਕੇ ਫੈਕਲਟੀ ਬਣ ਸਕਣ। ਔਰ ਇਹਦੇ ਬਾਰੇ ਹੁਣ UGC ਵੱਲੋਂ ਵੀ ਜਿਹਦਾ ਨਾਮ ਦਿੱਤਾ ਗਿਆ ਹੈ ਪ੍ਰੋਫੈਸਰ ਆਫ ਪ੍ਰੈਕਟਿਸ, ਤਾਂ ਅਸੀਂ ਰੈਦਰ UGC ਦੇ ਥਰੂ ਵੀ ਅਸੀਂ ਇਹ ਕੀਤਾ ਕਿ ਇੱਕ ਪੂਰਾ ਕੇਡਰ ਸਕਿੱਲ ਯੂਨੀਵਰਸਿਟੀਆਂ ਲਈ ਵੱਖਰਾ ਬਣਾਇਆ ਜਾਏ, ਕਿਉਂਕਿ ਸਕਿੱਲ ਯੂਨੀਵਰਸਿਟੀਆਂ ਡਿਫਰੈਂਟ ਨੇ ਕਿ ਸਾਡੇ assistant professor, associate professor and professor ਸਾਰੇ ਪ੍ਰੈਕਟੀਸ਼ਨਰ ਹੋਣੇ ਚਾਹੀਦੇ ਆ, ਜਿਹਦੇ 'ਚ ਸਾਨੂੰ ਇਹ ਇੱਕ ਪ੍ਰਾਵਧਾਨ ਦਿੱਤਾ ਜਾਏ। ਇਹ ਸਾਰੀਆਂ ਸਕਿੱਲ ਯੂਨੀਵਰਸਿਟੀਆਂ ਵੱਲੋਂ ਆਲਰੇਡੀ ਇਹ ਖਟੜਾ UGC ਨੂੰ ਭੇਜਿਆ ਗਿਆ ਹੈ। ਤੋ ਹੈਵਿੰਗ ਸੈਡ that, ਸਾਡੀ ਜਿਹੜੀ ਫੈਕਲਟੀ ਦਾ ਫੋਕਸ ਰਹੇਗਾ, ਅਸੀਂ ਅਕੈਡਮਿਕ ਫੈਕਲਟੀ ਤੇ ਵੀ ਫੋਕਸ ਕਰ ਰਹੇ ਹਾਂ, ਇੰਡਸਟਰੀ ਫੈਕਲਟੀ ਤੇ ਵੀ ਫੋਕਸ ਕਰ ਰਹੇ ਹਾਂ। ਔਰ ਬੀਇੰਗ ਅ ਸਕਿੱਲ ਯੂਨੀਵਰਸਿਟੀ ਸਾਡਾ ਜਿਹੜਾ ਬੈਕਬੋਨ ਹੋਏਗਾ ਉਹ ਜ਼ਿਆਦਾ ਇੰਡਸਟਰੀ ਫੈਕਲਟੀ ਹੋਏਗੀ, ਪ੍ਰੈਕਟੀਸ਼ਨਰ ਹੋਣਗੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਹਾਂ ਕਿ ਕਾਫੀ ਰਿਸਪੌਂਸ, ਕਿਉਂਕਿ ਲੁਧਿਆਣਾ ਦੇ ਵਿੱਚ ਹੋਣ ਕਰਕੇ ਅਸੀਂ ਲੁਧਿਆਣਾ ਦੇ ਵਿੱਚ ਇੱਕ ਇੰਡਸਟਰੀ ਮੀਟ ਪਲਾਨ ਕਰ ਰਹੇ ਹਾਂ ਜੀ ਬੜੀ ਜਲਦੀ। ਔਰ ਇੰਡਸਟਰੀ, ਲੁਧਿਆਣਾ ਦੀ ਇੰਡਸਟਰੀ ਦੇ ਲੋਕ ਅੱਗੇ ਆ ਰਹੇ ਕਿ ਅਸੀਂ ਨਾਲ ਤੁਹਾਡੇ ਕੰਮ ਕਰਾਂਗੇ, ਅਸੀਂ ਨਾਲ ਨਾਲ ਉੱਥੇ ਆਪਣਾ ਕੰਮ ਵੀ ਕਰਾਂਗੇ ਔਰ ਤੁਹਾਡੇ ਇੱਥੇ ਆ ਕੇ ਪੜ੍ਹਾਵਾਂਗੇ ਵੀ। ਉਹ ਬਹੁਤ ਵੱਡਾ ਇੱਕ ਸੁਮੇਲ ਜਿਹੜਾ ਸਾਨੂੰ ਲੁਧਿਆਣਾ ਚੋਂ ਵੀ ਮਿਲੇਗਾ, ਕਿਉਂਕਿ ਹੱਬ ਆਫ ਇੰਡਸਟਰੀ ਹੋਣ ਕਰਕੇ। ਸੋ ਦੀ ਫੈਕਲਟੀ ਜਿਹੜੀ ਮੇਜਰਲੀ ਸੋਰਸ ਕੀਤੀ ਜਾਊਗੀ ਜੀ, ਉਹ ਇੰਡਸਟਰੀ ਤੋਂ ਕੀਤੀ ਜਾਊਗੀ, ਪਲੱਸ ਜਿਹੜੇ ਬੰਦੇ ਟੌਪ ਅਕੈਡਮੀਸ਼ੀਅਨ ਨੇ, ਰਿਸਰਚਰ ਨੇ, ਅਸੀਂ ਆਲ ਓਵਰ ਵਰਲਡ ਦੇ ਵਿੱਚੋਂ ਉਹਨਾਂ ਨੂੰ ਸੋਰਸ ਕਰਾਂਗੇ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੀ IT team ਦੇ ਵਿੱਚ ਕੁਝ ਸਾਡੇ ਕੋਲ ਐਕਸਪਰਟਸ ਆਏ ਨੇ ਜਿਹੜੇ US ਤੋਂ ਪੜ੍ਹ ਕੇ ਆਏ ਔਰ ਹੁਣ ਉਹਨਾਂ ਨੇ ਵਾਪਸ ਇੰਡੀਆ ਵਾਲੇ ਪਾਸੇ ਆ ਕੇ ਉਹਨਾਂ ਨੇ ਕਾਫੀ ਮਿਹਨਤ ਕਰਕੇ ਸਾਡੇ ਨਾਲ ਜੁੜੇ ਨੇ, ਵੀ ਉਹ ਚਾਹੁੰਦੇ ਨੇ ਕਿ AI ਦੇ ਉੱਤੇ ਅਸੀਂ ਇੱਥੇ ਆ ਕੇ ਕੰਮ ਕਰੀਏ। ਸੋ ਕਾਫੀ ਫੈਕਲਟੀ ਸਾਡੀ ਬਾਹਰੋਂ ਆਉਣ ਨੂੰ ਵੀ ਤਿਆਰ ਹੈ। ਇਸ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਵੀ ਇਨਵਾਈਟ ਕਰਦੇ ਹਾਂ ਕਿ ਉਹ ਇਸ ਮਿਸ਼ਨ ਦੇ ਵਿੱਚ ਸਾਡੇ ਨਾਲ ਜੁੜਨ ਔਰ ਇਹ ਜਿਹੜੀ ਸ਼ਹੀਦ ਦੇ ਨਾਮ ਦੇ ਯੂਨੀਵਰਸਿਟੀ ਬਣ ਰਹੀ ਹੈ, ਇਹਨੂੰ ਅਸੀਂ ਹੋਰ ਅੱਗੇ ਲੈ ਕੇ ਜਾ ਸਕੀਏ।
ਲੁਧਿਆਣੇ ਦੀ ਇੰਡਸਟਰੀ ਕਿੰਨੀ ਕੁ ਇਸ ਪਾਸੇ ਵੱਲ ਆ ਰਹੀ ਹੈ?
ਲੁਧਿਆਣੇ ਵਾਲੀ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਕਿਉਂਕਿ ਲੁਧਿਆਣੇ ਦੀ ਇੰਡਸਟਰੀ ਤੇ ਸਗੋਂ ਇਹ ਕਹਿ ਰਹੀ ਹੈ ਕਿ ਤੁਸੀਂ ਲੁਧਿਆਣਾ 'ਚ ਸਕਿੱਲ ਯੂਨੀਵਰਸਿਟੀ ਲੈ ਕੇ ਆ ਰਹੇ ਹੋ ਤੇ ਸਾਡੇ ਨਾਲ ਵੀ ਤੁਸੀਂ ਜੁੜੋ। ਤਾਂ ਜਿਵੇਂ ਮੈਂ ਦੱਸਿਆ ਕਿ ਅਸੀਂ ਵੈਰੀ ਸੂਨ ਇਨ ਲੁਧਿਆਣਾ ਦੀ ਇੰਡਸਟਰੀ ਜਿਹੜੀਆਂ ਐਸੋਸੀਏਸ਼ਨਸ ਹੈ, ਜਿਹਦੇ ਵਿੱਚ ਸੀਸੂ ਹੈ, ਫੀਕੋ ਹੈ ਔਰ ਅਦਰ ਇੰਡਸਟਰੀ ਐਸੋਸੀਏਸ਼ਨ ਹੈ, ਇਹਨਾਂ ਦੇ ਨਾਲ ਮੀਟਿੰਗ ਕਰਨ ਜਾ ਰਹੇ ਹਾਂ ਔਰ ਇੱਕ ਇੰਡਸਟਰੀ ਮੀਟ ਕਰਕੇ ਇਹਨਾਂ ਨੂੰ ਨਾਲ ਲੈ ਕੇ ਹੀ ਪ੍ਰੋਗਰਾਮ ਤਿਆਰ ਕਰਨੇ ਨੇ। ਅਜੇ ਇੰਡਸਟਰੀ ਦਾ ਹਮੇਸ਼ਾ ਹੀ ਗਿਲਾ ਰਹਿੰਦਾ ਹੈ ਜੀ ਵੀ ਅਸੀਂ ਪ੍ਰੋਗਰਾਮ ਬਣਾ ਲੈਂਦੇ ਹਾਂ, ਬੱਚੇ ਨੂੰ ਤਿਆਰ ਕਰ ਦਿੰਦੇ, ਬਾਅਦ ਚੋਂ ਕਹਿੰਦੇ ਤੁਸੀਂ ਲੈ ਜਾਓ। ਅਸੀਂ ਹੁਣ ਉਹ ਨਹੀਂ ਕਰਾਂਗੇ। ਅਸੀਂ ਇਹਨਾਂ ਨੂੰ ਨਾਲ ਲੈ ਕੇ ਬੈਠ ਕੇ, ਇਹਨਾਂ ਨਾਲ ਬੈਠ ਕੇ ਜੋ ਪ੍ਰੋਗਰਾਮਸ ਨੇ ਉਹ ਤਿਆਰ ਕੀਤੇ ਜਾਣਗੇ। ਉਹ ਚਾਹੇ ਸਰਟੀਫਿਕੇਟ ਲੈਵਲ ਦੇ ਪ੍ਰੋਗਰਾਮ ਹੋਣ, ਚਾਹੇ ਡਿਪਲੋਮਾ ਹੋਵੇ ਔਰ ਚਾਹੇ ਗ੍ਰੈਜੂਏਟ ਐਂਡ ਪੋਸਟ ਗ੍ਰੈਜੂਏਟ, ਇਹ ਪੂਰਾ ਪਿਰਾਮਿਡ ਦੇ ਹਿਸਾਬ ਨਾਲ ਅਸੀਂ ਪ੍ਰੋਗਰਾਮ ਨੂੰ ਪਲਾਨ ਕਰ ਰਹੇ ਹਾਂ। ਦੂਸਰਾ ਮੈਂ ਹੋਰ ਦੱਸਣਾ ਚਾਹੁੰਦਾ ਜੀ, ਕਿਉਂਕਿ ਇਹ ਜਿਹੜਾ ਬੱਚੇ ਹੁੰਦੇ ਆ ਨਾ ਜੀ, ਇੰਡਸਟਰੀ ਨੂੰ ਹਰ ਤਰ੍ਹਾਂ ਦਾ ਬੱਚਾ ਚਾਹੀਦਾ।
ਯੂਨੀਵਰਸਿਟੀਆਂ ਕਈ ਵਾਰ ਹਾਈ ਐਂਡ ਬੱਚਾ ਪ੍ਰੋਡਿਊਸ ਕਰਦੀਆਂ, ਨੀਚੇ ਸਪੋਰਟਿੰਗ ਸਟਾਫ ਹੀ ਨਹੀਂ ਹੁੰਦਾ। ਇਸ ਕਰਕੇ ਅਸੀਂ ਜਿਹੜਾ ਮਾਡਲ ਬਣਾਇਆ ਹੈ ਕਿ ਅਸੀਂ ਸਰਟੀਫਿਕੇਟ ਲੈਵਲ ਦੇ ਪ੍ਰੋਗਰਾਮ, ਛੋਟੇ ਪ੍ਰੋਗਰਾਮ ਵੀ ਰਨ ਕਰਾਂਗੇ, ਜਿਹਨੂੰ ਅਸੀਂ ਬਾਟਮ ਆਫ ਪਿਰਾਮਿਡ ਕਹਿ ਰਹੇ ਹਾਂ। ਉਹ ਸਾਰੇ ਇੰਡਸਟਰੀ ਨਾਲ ਮਿਲ ਕੇ ਤਿਆਰ ਕਰਨੇ। ਉਹਦੇ ਚੋਂ ਕਾਫੀ ਗਵਰਨਮੈਂਟ ਫੰਡਡ ਵੀ ਨੇ, ਇੰਡਸਟਰੀ ਵੀ ਉਹਦੇ 'ਚ ਫੰਡ ਦੇਣ ਨੂੰ ਤਿਆਰ ਹੋ ਰਹੀ ਹੈ। ਐਂਡ ਕੁਝ ਪ੍ਰੋਗਰਾਮ ਅਸੀਂ ਮਿਡਲ ਆਫ ਪਿਰਾਮਿਡ ਰੱਖਾਂਗੇ, ਸਪੈਸ਼ਲਾਈਜ਼ ਪ੍ਰੋਗਰਾਮ। ਮੰਨ ਲਓ ਟੈਕਸਟਾਈਲ ਇੰਡਸਟਰੀ ਹੈ ਜੀ ਸਾਡੀ ਲੁਧਿਆਣਾ ਦੇ ਵਿੱਚ। ਸਾਡੇ ਕੋਲ, ਤੁਸੀਂ ਮੰਨੋਗੇ ਕਿ ਟੈਕਸਟਾਈਲ ਦੇ ਪ੍ਰੋਗਰਾਮ ਹੀ ਨਹੀਂ ਹੈਗੇ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ। ਬਾਰਿੰਗ ਇੱਕ ਦੋ ਨੂੰ ਛੱਡ ਦਈਏ ਤਾਂ ਸਾਡੇ ਕੋਲ ਨਹੀਂ ਹੈਗੀਆਂ ਬੀਟੈਕ ਔਰ ਡਿਪਲੋਮਾ ਲੈਵਲ ਦੇ ਪ੍ਰੋਗਰਾਮ, ਔਰ ਸਾਡੀ ਇੰਡਸਟਰੀ ਸਭ ਤੋਂ ਵੱਡੀ ਬੈਕਬੋਨ ਹੈ, ਉੱਥੇ ਬੈਠੀ ਹੈ। ਸਾਡੇ ਕੋਲ ਉਸ ਤੋਂ ਬਾਅਦ ਨੰਬਰ 2 ਤੇ ਲੁਧਿਆਣਾ ਦਾ ਜੇ ਮੈਂ ਗੱਲ ਕਰਾਂ ਤੇ ਬਾਈ ਪਾਰਟਸ ਨੇ ਜਿਹੜੇ ਆਟੋ ਪਾਰਟ, ਬਾਈ ਪਾਰਟਸ ਦੇ, ਉਹਦੇ ਪ੍ਰੋਗਰਾਮ ਨਹੀਂ ਸਾਡੇ ਕੋਲ ਹੈਗੇ। ਹੁਣ ਸਾਡੇ ਕੋਲ ਤੀਸਰਾ ਵੱਡਾ ਜਿਹੜਾ ਰੈਵੋਲੂਸ਼ਨ ਆ ਰਿਹਾ, ਉਹ ਆ ਰਿਹਾ ਹੈ ਕਿ ਜਿਹੜੇ ਅਸੀਂ ਹੁਣ ਆਪਾਂ ਆਟੋਮੋਬਾਈਲ ਦੇ ਵਿੱਚ ਆਪਾਂ ਲੈ ਕੇ ਚੱਲੀਏ ਕਿ ਸਾਡੇ ਕੋਲ ਡਿਫਰੈਂਟ ਤਰ੍ਹਾਂ ਦੀਆਂ ਨਵੀਆਂ ਇਨੋਵੇਸ਼ਨਸ ਆ ਰਹੀਆਂ ਨੇ, ਰੋਬੋਟਿਕਸ ਦੇ ਉੱਤੇ ਆ ਰਹੇ ਨੇ, ਰਾਈਟ? ਈਵੀ ਦੇ ਉੱਤੇ ਤੁਸੀਂ ਦੇਖੋ ਕਿੱਡਾ ਵੱਡਾ ਹੈ। ਅਸੀਂ ਪੰਜਾਬ ਨੂੰ ਈਵੀ ਹੱਬ ਬਣਾਉਣਾ ਚਾਹੁੰਦੇ ਹਾਂ। ਸੋ ਈਵੀ ਦੇ ਲਈ ਲੁਧਿਆਣਾ ਦੀ ਇੰਡਸਟਰੀ ਨੂੰ ਨਾਲ ਲੈ ਕੇ ਅਸੀਂ ਈਵੀ ਨਾਲ ਰਿਲੇਟਡ ਪ੍ਰੋਗਰਾਮ ਚਲਾਵਾਂਗੇ। ਸੋ ਮੈਂ ਕਹਿਣਾ ਕੀ ਚਾਹੁੰਦਾ ਕਿ ਅਸੀਂ ਪ੍ਰੋਗਰਾਮ ਹੀ ਸੈਕਟਰ ਸਪੈਸੀਫਿਕ ਵੀ ਰਨ ਕਰਾਂਗੇ, ਸੋ that Har industry ਨੂੰ ਬੱਚਾ ਮਿਲ ਸਕੇ। ਦੂਸਰਾ ਸਾਡਾ ਇਹ ਮੇਨ ਫੋਕਸ ਰਹੇਗਾ ਕਿ ਐਮਐਸਐਮਈ ਔਰ ਐਸਐਮਈ ਜੇ ਦੇਖੀਏ ਤੇ ਪੂਰੇ ਇੰਡੀਆ ਦੇ ਵਿੱਚ ਵੀ ਇੰਡੀਆ ਦਾ ਬੈਕਬੋਨ ਹੈ, ਪਰ ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ ਸਭ ਤੋਂ ਜ਼ਿਆਦਾ ਜੇ ਲੁਧਿਆਣਾ 'ਚ ਇੰਡਸਟਰੀ ਹੈ, ਉਹ ਐਮਐਸਐਮਈ ਔਰ ਐਸਐਮਈ ਹੈ। ਅਸੀਂ ਇਹਨਾਂ ਨੂੰ ਨਾਲ ਲੈ ਕੇ ਇੱਕ ਇੱਕ ਬੱਚਾ, ਦੋ ਦੋ ਬੱਚੇ ਇਹਨਾਂ ਦੇ ਵਿੱਚ ਜਾਣ, ਸਾਡੇ ਨਾਲ ਟ੍ਰੇਨਿੰਗ ਕਰਨ, ਇਹਨਾਂ ਨੂੰ ਸਪੋਰਟ ਕਰਨ ਔਰ ਇਹ ਸਾਡੀਆਂ ਲੈਬਸ ਨੂੰ ਆ ਕੇ ਯੂਜ਼ ਕਰ ਸਕਣ ਜਿਹੜੀਆਂ ਅਸੀਂ ਲਾਵਾਂਗੇ, ਔਰ ਅਸੀਂ ਇਹਨਾਂ ਦੀਆਂ ਲੈਬਸ ਨੂੰ ਯੂਜ਼ ਕਰ ਸਕੀਏ। ਇੱਕ ਐਸਾ ਈਕੋਸਿਸਟਮ ਡਿਵੈਲਪ ਕਰਕੇ ਅਸੀਂ ਪ੍ਰੋਗਰਾਮ ਰਨ ਕਰ ਰਹੇ ਹਾਂ ਔਰ ਇਹਨੂੰ ਅਸੀਂ ਪਿਰਾਮਿਡ ਦੀ ਸ਼ੇਪ ਦਿੱਤੀ ਹੈ, ਜਿਹਨੂੰ ਅਸੀਂ ਛੋਟੇ ਲੈਵਲ ਤੇ ਵੀ ਔਰ ਟੌਪ ਲੈਵਲ ਦੇ program as per the industry need of the local industry as well as the national industry and international, ਜਿਹਨੂੰ ਅਸੀਂ ਵਰਡ ਕਹਿ ਰਹੇ ਹਾਂ ਗਲੋਕਲ ਅਪਰੋਚ, ਗਲੋਬਲ ਵੀ ਰਹੇਗੀ ਔਰ ਲੋਕਲ ਵੀ ਰਹੇਗੀ ਜੀ। ਇਸ ਫੋਕਸ ਕੀਤਾ ਜਾ ਰਿਹਾ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਵੀ ਅਸੀਂ ਐਗਰੀਕਲਚਰ ਵੱਲ ਵੀ ਧਿਆਨ ਦੇਵਾਂਗੇ। ਪੰਜਾਬ ਦੇ ਵਿੱਚ ਜਿਹੜਾ ਇੱਕ ਪ੍ਰੋਬਲਮ ਹੈਗੀ ਆ, ਉਹ ਗੱਲ ਸਹੀ ਨਹੀਂ ਬਣਦੀ ਕਿ ਖੇਤੀਬਾੜੀ ਦੇ ਵਿੱਚ ਵੈਲਿਊ ਐਡਡ ਦਾ ਬਹੁਤ ਚਰਚਾ ਚੱਲਦੀ ਵੀ ਵੈਲਿਊ ਐਡਡ ਜੇ ਹੋ ਜਾਵੇ ਸਾਡੇ ਤੇ ਉਹਦੇ ਨਾਲ ਉਹਦੀ ਮਾਰਕੀਟ ਜਿਹੜੀ ਬਹੁਤ ਵੱਧ ਜਾਂਦੀ ਹੈ। ਤੁਹਾਡੇ ਕੋਲ ਇਹੋ ਜਿਹਾ ਕੀ ਸਿਸਟਮ ਹੋਏਗਾ, ਤੁਸੀਂ ਇਹੋ ਜਿਹਾ ਵੀ ਕੋਈ ਕੋਰਸ ਹੋਏਗਾ ਜਿਹੜੀ ਵੈਲਿਊ ਐਡੀਸ਼ਨ ਕਰਨ ਦੇ ਵਿੱਚ ਮਦਦ ਮਿਲੇ?
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ ਜੀ। ਅਸੀਂ ਇੱਕ ਪ੍ਰੋਗਰਾਮ ਦੇਖਿਆ ਕਿ ਜਿਹੜੇ ਸਾਡੇ ਬਾਰਡਰ ਜ਼ਿਲ੍ਹੇ ਨੇ ਪੰਜਾਬ ਦੇ, ਇੱਥੇ ਬੱਚੇ ਜਿਹੜੇ ਸਾਡੇ ਲੋਕ ਨੇ ਜਾਂ ਯੂਥ ਹੈ, ਉਹਨਾਂ ਕੋਲ ਅਪਰਚੂਨਿਟੀਜ਼ ਨਹੀਂ ਹੈ। ਅਸੀਂ ਇੱਕ ਛੋਟਾ ਜਿਹਾ ਪਲਾਨ ਤਿਆਰ ਕੀਤਾ ਹੈ ਕਿ ਅਸੀਂ ਐਗਰੀਕਲਚਰ ਨਾਲ ਰਿਲੇਟਡ ਡੇਅਰੀ ਫਾਰਮਿੰਗ ਦੇ ਉੱਤੇ ਇਹਨਾਂ ਨੂੰ ਤਿਆਰ ਕਰਾਂਗੇ ਔਰ ਐਂਡ ਟੂ ਐਂਡ। ਇੱਕ ਹੁੰਦਾ ਨਾ ਕਿ ਸਿਰਫ ਟ੍ਰੇਨਿੰਗ ਦੇ ਕੇ ਛੱਡ ਦਿੱਤਾ, ਟ੍ਰੇਨਿੰਗ ਦੇਵਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਹੀ ਜਿਹੜੇ ਸਾਡੇ ਯੂਥ ਜਿਹਨੂੰ ਟ੍ਰੇਨ ਕਰਾਂਗੇ, ਇਹਨਾਂ ਨੂੰ ਅਸੀਂ ਫੰਡਿੰਗ ਦਿਲਵਾ ਰਹੇ ਹਾਂ ਫਰੋਮ the bank.
ਫਿਰ ਅਸੀਂ ਕੰਪਨੀਆਂ ਨੂੰ ਨਾਲ ਲੈ ਕੇ ਚੱਲੇ ਹਾਂ ਕਿ ਜਿਹੜੀ ਮਿਲਕ ਪ੍ਰੋਡਕਸ਼ਨ ਹੋਵੇ, ਉਹ ਪ੍ਰੋਡਕਸ਼ਨ ਜਿਹੜੀ ਹੈ ਉਹ ਨਾਲ ਪ੍ਰੋਕਿਉਰ ਵੀ ਕੀਤਾ ਜਾਏ at a particular price. So ਪੂਰੇ ਦਾ ਪੂਰਾ ਇਕੋਸਿਸਟਮ ਅਸੀਂ ਅਲਾਈਡ ਹੈਲਥ, ਅਲਾਈਡ ਐਗਰੀਕਲਚਰ 'ਚ ਲੈ ਕੇ ਆਏ। ਔਰ ਜਿਵੇਂ ਤੁਸੀਂ ਗੱਲ ਕਹੀ ਕਿ ਵੈਲਿਊ ਐਡਿਡ, ਜਿਵੇਂ ਅਸੀਂ ਡਾਈਵਰਸੀਫਿਕੇਸ਼ਨ ਲਈ ਕਿਸਾਨਾਂ ਨੂੰ ਕਹਿ ਰਹੇ ਹਾਂ, ਪਰ ਕਿਸਾਨਾਂ ਨੂੰ ਪਤਾ ਹੀ ਨਹੀਂ ਹੈ ਕਰਨੀ ਕਿਵੇਂ ਹੈ। ਸੋ ਉਹਦੇ ਵਿੱਚ ਅਸੀਂ ਨਾਲ ਮਿਲ ਕੇ ਜਿਹੜੀਆਂ ਅਸੀਂ ਕਿਉਂਕਿ ਲੁਧਿਆਣਾ 'ਚ ਅਸੀਂ ਬੈਠੇ ਹੋਣਾ ਹੈ, PAU ਉੱਥੇ ਬੈਠੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਔਰ ਗੁਰੂ ਅੰਗਦ ਦੇਵ ਜੋ ਸਾਡੀ ਐਨੀਮਲ ਹਸਬੈਂਡਰੀ ਯੂਨੀਵਰਸਿਟੀ ਹੈ, ਇਹਨਾਂ ਨੂੰ ਨਾਲ ਲੈ ਕੇ ਅਸੀਂ ਐਗਰੀਕਲਚਰ ਦੇ ਪ੍ਰੋਗਰਾਮ ਰਨ ਕਰਨੇ ਆ ਜੀ, ਸੋ that ਅਸੀਂ ਨੁੱਕ ਐਂਡ ਕਾਰਨਰ ਤੇ ਆਪਣੇ ਬੱਚਿਆਂ ਨੂੰ ਪਹੁੰਚਾ ਸਕੀਏ। ਔਰ ਜਿਹੜਾ ਮੈਂ ਡੇਅਰੀ ਫਾਰਮਿੰਗ ਦੀ ਗੱਲ ਕਹੀ ਹੈ, ਇਹ ਆਪਣੀ ਤਰ੍ਹਾਂ ਦਾ ਪਹਿਲਾ ਪ੍ਰੋਜੈਕਟ ਹੋਏਗਾ ਜਿਹੜਾ ਅਸੀਂ ਬਾਰਡਰ ਜ਼ਿਲ੍ਹਿਆਂ ਲਈ ਸ਼ੁਰੂ ਕਰਾਂਗੇ। ਔਰ ਇਹਦੇ 'ਚ ਅਸੀਂ ਗੜਵਾਸੂ ਨੂੰ ਨਾਲ ਲਿਆ ਹੋਇਆ, ਉਹਦੇ ਨਾਲ ਡਿਸਕਸ ਕਰਕੇ ਸਕਿੱਲ ਦੇ ਉੱਤੇ ਇਹ ਪ੍ਰੋਗਰਾਮ ਪੰਜਾਬ ਦੇ ਵਿੱਚ ਅੰਡਰ ਸਪੈਸ਼ਲ ਕੈਟੇਗਰੀ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਜਿਵੇਂ ਤੁਸੀਂ ਗੱਲ ਕਹੀ, ਇਹ ਯੂਨੀਵਰਸਿਟੀ ਨਾਲ ਲੈ ਕੇ ਜਿਹੜੇ ਸਟੇਕ ਹੋਲਡਰ ਨੇ, ਇਕੱਲੇ ਨਹੀਂ, ਕਿਉਂਕਿ ਇਕੱਲੇ ਕੀ ਹੁੰਦਾ ਨਾ ਜੀ, ਅਸੀਂ ਅੱਜ ਆਪਣਾ ਸ਼ੁਰੂ ਕਰ ਦਈਏ, PAU ਇੱਕ ਐਸਟੈਬਲਿਸ਼ ਯੂਨੀਵਰਸਿਟੀ ਬੈਠੀ ਹੈ, ਪਰ ਦੋਨਾਂ ਨਾਲ ਮਿਲ ਕੇ, ਉਹਨਾਂ ਕੋਲ ਰਿਸਰਚ ਹੈ, ਸਾਡੇ ਕੋਲ ਸਕਿੱਲ ਹੈ, ਦੋਨਾਂ ਦਾ ਸੁਮੇਲ ਕਰਕੇ, ਸਿਮਿਲਰਲੀ ਗਡਵਾਸੂ ਪਲੱਸ ਆਪਣੀ ਜਿਹੜੀ Shaheed Udham Singh ਯੂਨੀਵਰਸਿਟੀ ਹੈ, ਮਿਲ ਕੇ ਸਕਿੱਲ ਯੂਨੀਵਰਸਿਟੀਆਂ ਇੱਕ ਐਸਾ ਇਕੋਸਿਸਟਮ ਤਿਆਰ ਕਰਨਗੀਆਂ, ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਰੀਅਲੀ ਕਿਸਾਨਾਂ ਨੂੰ ਦੱਸਾਂਗੇ ਔਰ ਹੈਲਪ ਕਰਾਂਗੇ ਜੋ ਅਜੇ ਤੱਕ ਨਹੀਂ ਕਰ ਸਕੀਆਂ ਸਾਡੀਆਂ ਯੂਨੀਵਰਸਿਟੀਆਂ, ਉਹ ਅਸੀਂ ਐਗਰੀਕਲਚਰ 'ਚ ਇੱਕ ਰੈਵੋਲੂਸ਼ਨ ਲੈ ਕੇ ਆਵਾਂਗੇ।
ਤੁਸੀਂ ਆਕਸਫੋਰਡ ਯੂਨੀਵਰਸਿਟੀ ਦੇ ਫੈਲੋ ਹੋ।
ਜੀ।
ਉਹਦੇ ਨਾਲ ਤੁਹਾਡੇ ਵਿਜ਼ਨ 'ਚ ਕਿੰਨਾ ਫਰਕ ਪਿਆ, ਕਿੰਨਾ ਕੁ ਤੁਹਾਨੂੰ ਬਿਹਤਰ ਜਿਹੜਾ ਤੁਹਾਡਾ ਆਈਡੀਆਜ਼ ਬਣੇ, ਜਿਹੜਾ ਤੁਹਾਡਾ ਦ੍ਰਿਸ਼ਟੀਕੋਣ ਆ ਉਹ ਜਿਹੜਾ ਵਿਸ਼ਵ ਪੱਧਰੀ ਬਣਿਆ?
ਮੈਨੂੰ ਜੀ ਬੜਾ ਮਾਣ ਮਹਿਸੂਸ ਹੋਇਆ ਜਦੋਂ ਮੈਂ ਇਸ ਫੈਲੋਸ਼ਿਪ ਨੂੰ ਕਲੀਅਰ ਕੀਤਾ ਔਰ ਮੈਂ ਪਹਿਲਾ ਸੀ ਜੋ ਪੰਜਾਬ ਦੇ ਵਿੱਚੋਂ ਚੀਵਨਿੰਗ ਫੈਲੋਸ਼ਿਪ, ਇਹ ਫੁੱਲੀ ਸਪਾਂਸਰਡ ਫੈਲੋਸ਼ਿਪ ਹੈ ਜੀ by University of Oxford, by Government of UK ਵੱਲੋਂ। ਉਹਦੇ ਵਿੱਚ ਜਦੋਂ ਮੈਂ ਗਿਆ ਤੇ ਇੱਕ ਬਹੁਤ ਵੱਡਾ ਐਕਸਪੋਜ਼ਰ ਮਿਲਿਆ, ਕਿਉਂਕਿ ਲੀਡਰਸ਼ਿਪ ਦੇ ਉੱਤੇ ਉਹ ਤਿਆਰ ਕਰਦੇ ਤੁਹਾਨੂੰ। ਔਰ ਉੱਥੋਂ ਹੀ ਜੋ ਐਕਸਪੋਜ਼ਰ ਮਿਲਿਆ ਕਿ ਅਸੀਂ ਗਲੋਬਲੀ, ਮੈਂ ਇੱਕ ਉੱਥੇ ਪ੍ਰੋਜੈਕਟ ਸਬਮਿਟ ਕੀਤਾ ਕਿ ਗਲੋਬਲ ਲੈਵਲ ਤੇ, ਜੰਮੂ ਸਾਹਿਬ, ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡਾ ਯੂਨਾਈਟਿਡ ਨੇਸ਼ਨ ਇੱਕ ਫੋਕਸ ਕਰ ਰਿਹਾ ਕਿ ਐਸੀਆਂ ਕੰਟਰੀਆਂ ਨੇ ਜਿੱਥੇ ਪਾਪੂਲੇਸ਼ਨ ਜ਼ਿਆਦਾ ਹੈ ਔਰ ਇੱਕ ਐਸੀਆਂ ਕੰਟਰੀਆਂ ਨੇ ਜਿਹੜੀਆਂ ਸਟਰਗਲ ਕਰ ਰਹੀਆਂ, ਉਹਨਾਂ ਕੋਲ ਲੋਕ ਹੀ ਨਹੀਂ ਹੈਗੇ, ਪਰ there is no highway ਵੀ ਕਿ ਉੱਥੋਂ ਲੋਕ ਆਪਣੇ ਹਿਸਾਬ ਨਾਲ ਕਿਵੇਂ ਇੱਧਰ ਆ ਸਕਣ ਤੇ ਇੱਥੋਂ ਇਹ ਉੱਥੋਂ ਲੈ ਸਕਣ, ਇਹਦਾ ਕੋਈ ਸਿਸਟਮ ਹੀ ਨਹੀਂ ਹੈਗਾ। ਤੇ ਉਦੋਂ ਮੈਨੂੰ ਇੱਕ ਪ੍ਰੋਜੈਕਟ ਕਰਨ ਦਾ ਮੌਕਾ ਮਿਲਿਆ ਕਿ ਅਸੀਂ ਕਿਸ ਤਰ੍ਹਾਂ ਇੱਕ ਇਕੋਸਿਸਟਮ, ਇੱਕ ਰੋਬਸਟ ਇਕੋਸਿਸਟਮ ਤਿਆਰ ਕਰੀਏ ਗਲੋਬਲ ਲੈਵਲ ਤੇ ਕਿ ਜਿਨ੍ਹਾਂ ਕੰਟਰੀਆਂ 'ਚ ਜ਼ਿਆਦਾ ਯੰਗ ਬੱਚੇ ਨੇ, ਉੱਥੋਂ ਸਕਿੱਲ ਕਰਕੇ, ਤਿਆਰ ਕਰਕੇ ਉਹਨਾਂ ਕੰਟਰੀਆਂ 'ਚ ਲੈ ਕੇ ਜਾਏ ਜਾਣ ਜਿੱਥੇ ਸ਼ਾਰਟੇਜ ਹੈ। ਕਿਉਂਕਿ ਉਹਨਾਂ ਕੰਟਰੀਆਂ 'ਚ ਅੱਜ ਆਪਾਂ ਗੱਲ ਕਰੀਏ western countries the, they are facing a problem of aging ਜੀ।
ਬਜ਼ੁਰਗ ਹੋ ਰਹੀ ਹੈ ਉਹਨਾਂ ਦੀ ਪਾਪੂਲੇਸ਼ਨ, ਉਹਨਾਂ ਕੋਲ ਲੋਕ ਯੰਗ ਬੱਚੇ ਹੀ ਨਹੀਂ ਹੈਗੇ। ਸੋ ਉੱਥੇ ਇੱਕ ਜਿਹੜਾ ਐਕਸਪੋਜ਼ਰ ਮਿਲਿਆ ਜੀ, ਉਹਦੇ ਨਾਲ ਅਸੀਂ ਇੱਕ ਈਕੋਸਿਸਟਮ ਦੇ ਉੱਤੇ ਕੰਮ ਕੀਤਾ ਔਰ ਮੇਰੀ ਜਿਹੜੀ ਬਾਅਦ ਵਿੱਚ ਡਾਕਟਰੇਟ ਵੀ ਮੈਂ ਉਸੇ ਤੇ ਹੀ ਫਾਈਨਲ ਕੀਤੀ ਕਿ ਅਸੀਂ ਕਿਸ ਤਰ੍ਹਾਂ ਉਹ ਇੱਕ ਈਕੋਸਿਸਟਮ ਡਿਵੈਲਪ ਕਰੀਏ ਔਰ ਉਹ ਬਹੁਤ ਹੀ ਸੋਲਿਡ ਈਕੋਸਿਸਟਮ ਅਸੀਂ ਬਣਾ ਕੇ ਜਿਹੜਾ ਆ ਅਸੀਂ ਉੱਪਰ ਵੀ ਭੇਜਿਆ ਹੈ, ਯੂਨਾਈਟਿਡ ਨੇਸ਼ਨ ਨੂੰ ਵੀ ਭੇਜਿਆ ਔਰ ਵਿਦਇਨ ਆਰ ਇੰਡੀਆ ਆਲਸੋ ਅਸੀਂ ਉਹਨੂੰ ਯੂਜ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਅਸੀਂ ਯੂਥ ਨੂੰ ਤਿਆਰ ਕਰੀਏ ਇੰਡੀਆ ਦੇ ਵਿੱਚ ਔਰ ਕਿਸ ਤਰ੍ਹਾਂ ਅਸੀਂ ਭਾਰਤ ਨੂੰ skill capital of the world ਬਣਾ ਦਈਏ, ਕਿਉਂਕਿ ਇੱਥੋਂ ਯੂਥ ਜਿਹੜਾ ਆ ਬਾਹਰ ਜਾਵੇ, ਉੱਥੋਂ ਕਮਾ ਕੇ ਆਪਣੇ ਦੇਸ਼ 'ਚ ਲੈ ਕੇ ਆਵੇ। ਇਹੀ ਸਾਡਾ ਮੇਨ ਫੋਕਸ ਹੈ ਆਪਣੀਆਂ ਸਟੇਟਸ ਦੇ ਲਈ, ਚਾਹੇ ਉਹ ਸਾਡੀ ਪੰਜਾਬ ਹੋ ਜਾਏ ਜਾਂ ਬਾਕੀ ਸਟੇਟਸ ਹੋ ਗਈਆਂ, ਹਰਿਆਣਾ ਹੈ, ਰਾਜਸਥਾਨ ਹੈ। ਬੱਚੇ ਬਾਹਰ ਜਾਣ ਪਰ ਪੈਸਾ ਖਰਚ ਕੇ ਬਾਹਰ ਨਾ ਜਾਣ, ਜ਼ਮੀਨਾਂ ਵੇਚ ਕੇ ਬਾਹਰ ਨਾ ਜਾਣ। ਮੈਂ ਇਸ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦਾ, ਹੁਨਰ ਲੈ ਕੇ ਆਪਾਂ ਬਾਹਰ ਜਾਈਏ, ਕਮਾ ਕੇ ਪੈਸਾ ਆਪਣੀ ਸਟੇਟ 'ਚ ਲੈ ਕੇ ਆਈਏ। ਇਹ ਇੱਕ ਵਿਜ਼ਨ ਹੈ ਜੀ ਜੋ ਮੈਂ ਜਿਵੇਂ ਤੁਸੀਂ ਗੱਲ ਕਹੀ, ਡਿਊਰਿੰਗ ਮਾਈ ਫੈਲੋਸ਼ਿਪ ਇਹ ਦੇਖਿਆ ਕਿ ਅਸੀਂ ਆਪਣੀ ਪਾਪੂਲੇਸ਼ਨ ਨੂੰ, ਆਪਣੇ ਯੂਥ ਨੂੰ ਅੱਗੇ ਲੈ ਕੇ ਜਾਈਏ।
ਡਾਕਟਰ ਕੌੜਾ ਸਾਹਿਬ, ਤੁਸੀਂ ਖਾਸ ਕੋਈ ਗੱਲ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣਾ ਪੰਜਾਬ ਦੇ ਸਰੋਤਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਖਾਸ ਕਰ ਜਿਹੜੀ ਫੈਮਲੀਆਂ ਇਹਨੂੰ ਸੁਣ ਰਹੀਆਂ ਨੇ ਜਾਂ ਸਾਡੇ ਯੂਥ ਸੁਣ ਰਿਹਾ ਹੈ ਕਿ ਯੂਥ ਦਾ ਜਿਹੜਾ ਫਿਊਚਰ ਹੈ ਬਹੁਤ ਬਰਾਈਟ ਹੈ ਆਪਣੇ ਦੇਸ਼ ਵਿੱਚ। ਇੱਥੇ ਸਿਰਫ ਇੱਕ ਚੀਜ਼ ਦੀ ਲੋੜ ਹੈ ਕਿ ਅਸੀਂ ਜੋ ਵੀ ਪੜ੍ਹਾਈ ਕਰੀਏ, ਉਹ ਕਰੀਏ ਜਿਹੜੀ ਸਾਨੂੰ ਹੁਨਰ ਦੇ ਸਕੇ। ਅਸੀਂ ਸਿਰਫ ਡਿਗਰੀ ਲੈ ਕੇ ਘਰ ਨਾ ਜਾਈਏ। ਜੇ ਡਿਗਰੀ ਲੈ ਕੇ ਘਰੇ ਚਲੇ ਗਏ, ਉਹਦੀ ਕੋਈ ਵੈਲਿਊ ਨਹੀਂ ਆਉਣੀ। ਇਹ ਸਿੱਖੀਏ ਕਿ ਮੈਨੂੰ ਹੁਨਰ ਮਿਲ ਰਿਹਾ ਹੈ, ਜੇ ਮੈਂ ਹੁਨਰਵੰਦ ਹੈਗਾ ਆ ਤਾਂ ਮੈਂ ਆਪਣੇ ਦੇਸ਼ ਦੇ ਵਿੱਚ, ਆਪਣੀ ਸਟੇਟ ਦੇ ਵਿੱਚ, ਬਾਹਰਲੇ ਦੇਸ਼ਾਂ 'ਚ ਜਾ ਕੇ ਕੰਮ ਕਰਕੇ ਹੁਨਰ ਦੇ ਥਰੂ ਆਪਣਾ ਵਧੀਆ ਅਰਨ ਕਰ ਸਕਦਾ ਹਾਂ, ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕਦਾ, ਆਪਣੇ ਦੇਸ਼ ਨੂੰ ਸਪੋਰਟ ਕਰ ਸਕਦਾ, ਪਲੱਸ ਮੈਂ ਜੌਬ ਦੇਣ ਵਾਲਾ ਬਣ ਸਕਦਾ। ਹੁਣ ਜੇ ਮੇਰੇ ਕੋਲ ਹੁਨਰ ਹੋਊਗਾ ਤਾਂ ਮੈਂ ਆਪਣੀਆਂ ਅਪਰਚੂਨਿਟੀ ਕ੍ਰੀਏਟ ਕਰ ਸਕਦਾ। ਤਾਂ ਮੈਂ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਫਿਊਚਰ ਬਹੁਤ ਬਰਾਈਟ ਹੈ, ਕੋਈ ਵਰੀ ਕਰਨ ਦੀ ਲੋੜ ਨਹੀਂ ਸਾਡੇ ਯੂਥ ਨੂੰ। ਸਾਡਾ ਯੂਥ ਸਿਰਫ ਇਹ ਫੋਕਸ ਕਰ ਲਏ ਕਿ ਜਿਹੜੇ ਮੈਂ ਪ੍ਰੋਗਰਾਮਸ ਕਰਨੇ ਨੇ ਉਹ ਮੈਂ ਸਹੀ ਕਰਨੇ ਨੇ। ਔਰ Shaheed Udham Singh Skill Development and Entrepreneurship University ਸਾਡੇ ਸ਼ਹੀਦ ਦੀ ਯਾਦਗਾਰ ਦੇ ਵਿੱਚ ਬਣ ਰਹੀ ਹੈ ਔਰ ਉਹਨਾਂ ਦੀ ਵਿਜ਼ਨ ਸੀ ਕਿ ਮੇਰਾ ਜਿਹੜਾ ਯੂਥ ਹੋਵੇ, ਜਿਹੜਾ ਸਾਡਾ ਆਜ਼ਾਦ ਭਾਰਤ ਹੋਵੇ, ਉਹਦਾ ਯੂਥ ਪੂਰਾ ਸਕਸ਼ਮ ਹੋਵੇ ਔਰ ਪੂਰੀ ਦੁਨੀਆ ਦੇ ਵਿੱਚ ਉਹ ਆਪਣੇ ਦੇਸ਼ ਦਾ ਨਾਮ, ਆਪਣੀ ਸਟੇਟ ਦਾ ਨਾਮ ਜਿਹੜਾ ਆ ਰੋਸ਼ਨ ਕਰ ਸਕੇ। ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਯੂਥ ਨੂੰ ਦੱਸਣਾ ਚਾਹੁੰਦਾ ਜੀ।
ਡਾਕਟਰ ਸਾਹਿਬ, ਤੁਸੀਂ ਇਹ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਤੁਹਾਡਾ ਵੀ ਜੀ ਬਹੁਤ ਬਹੁਤ ਸ਼ੁਕਰੀਆ ਜੰਮੂ ਸਾਹਿਬ, ਤੁਸੀਂ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ ਔਰ ਮੈਂ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਕਰਦਾ ਜੀ। ਧੰਨਵਾਦ।